ਦੀਦੀ ਆ ਮੈਂ ਲੈ ਲਾ।
ਆਹੋ ਲੈ ਲੈ ਤੂੰ, ਇਹ ਤਾਂ ਮੈਂ ਮੇਰੇ ਦੋਤੇ ਵਾਸਤੇ ਲੈ ਕੇ ਆਈ। ਕਿੰਨੇ ਦਿਨ ਹੈਗੇ ਉਹਨੇ ਦਿਨ ਤਾਂ ਮਾਂ ਸਿਰ ਤੇ ਮਾਸ ਜੀ ਕਰਾ ਲਿਆ ਕਰ, ਫਿਰ ਮਮਤਾ ਤੋਂ ਕਰਾ ਲਿਆ ਕਰ।
ਕੋਈ ਨਾ ਕਰਵਾ ਲਿਆ ਕਰੂੰ ਮੈਂ। ਤੁਸੀਂ ਕਿੱਥੇ ਜਾਓਗੇ?
ਨਾ ਮੈਂ ਹੁਣ ਜਾਊਂਗੀ ਨੀ ਪਿੰਡ ਬਾਈ, ਮੈਨੂੰ ਵੀਹ ਬਾਈ ਦਿਨ ਹੋ ਗਏ ਆਈ ਨੂੰ।
ਰਹੋ ਤਾਂ ਮੰਮੀ ਹੋਰ।
ਨਾ ਲੈ ਹੁਣ ਦੇਖ ਲੈ ਵੀ ਰਹੋ ਹੋਰ, ਹੁਣ ਜਾ ਕੇ ਪੰਜੀਰੀ ਦੀ ਤਿਆਰੀ ਵੀ ਕਰਨੀ ਆ ਮੈਂ, ਕੱਪੜਾ ਲੀੜਾ ਵੀ ਲਿਆਉਣਾ ਕੋਈ, ਫਿਰ ਘਿਓ ਵੀ ਦੇਖਣਾ ਕੁਛ। ਮੈਂ ਉਹਨੂੰ ਕਹਿ ਕੇ ਵੀ ਆਈ ਸੀ, ਕੁਛ ਤਾਂ ਮੈਂ ਪਹਿਲਾਂ ਕਰ ਰੱਖਿਆ ਸੀ, ਕੁਛ ਉਹਨੂੰ ਕਹਿ ਕੇ ਆਈ ਸੀ, ਮਾਂ ਬਾਈ ਮਾੜਾ ਜਿਹਾ ਦੇਖ ਕੇ ਹਿਸਾਬ ਨਾਲ ਘਿਓ ਘਾ ਪਾ ਲਿਆ ਕਰੀ ਤੇ ਪੀਪੀ ਚ, ਕੀ ਪਤਾ ਉਹਨੇ ਕਰਿਆ ਕਿ ਨਾ ਕਰਿਆ।
ਉਹ ਭਾਬੀ ਹੈਗੀ ਆ, ਉਹ ਕਰ ਲੂਗੀ।
ਉਹ ਭਾਬੀ ਕੁਛ ਨਹੀਂ ਕਰਦੀ, ਉਹ ਤਾਂ ਜੇ ਤਾਂ ਉਹਦੀ ਪੰਜੀਰੀ ਆਈ ਹੋਵੇ ਤਾਂ ਤੇਰੀ ਦੇਵੇ। ਮੈਂ ਸਾਰਾ ਸਮਾਨ ਜਾ ਕੇ ਦੇਖਣਾ ਪੁੱਤ। ਨਾਲੇ ਮੈਨੂੰ ਐਂ ਦੱਸ, ਤੇਰੇ ਸੂਟ ਚਾਰ ਕਰਾਂ ਕਿ ਪੰਜ ਕਰਾਂ?
ਤੁਸੀਂ ਦੇਖ ਕੇ ਕਰ ਲਿਓ ਕਿੰਨੇ ਕਰਨੇ ਨੇ।
ਨਹੀਂ ਮੈਨੂੰ ਦੱਸ ਹੁਣ ਤੁਹਾਡੇ
ਚਾਰ ਕਰਨੇ ਨੇ ਚਾਰ ਕਰ ਦਿਓ, ਦੋ ਕਰਨੇ ਨੇ ਦੋ ਕਰ ਦਿਓ, ਪੰਜ ਕਰਨੇ ਨੇ ਪੰਜ ਕਰ ਦਿਓ।
ਤੁਹਾਡੇ ਵਿਹਾਰਾਂ ਦਾ ਮੈਨੂੰ ਕੀ ਪਤਾ, ਬਾਕੀ ਲਾਗੀ ਤੱਥੀਆਂ ਦੇ ਦੱਸ ਵੀ ਤੁਹਾਡੇ ਲਾਗੀ ਕਾਏ ਨੇ।
ਬਸ ਦੋ ਲਿਆ ਦਿਓ ਮੰਮੀ, ਦੋ ਹੀ ਨੇ ਆਪਣੇ ਤਾਂ, ਇੱਕ ਗੋਹੇ ਵਾਲੀ, ਇੱਕ ਘਰੇ ਝਾੜੂ ਪੋਚਾ ਕਰਦੀ ਹੈ ਜਿਹੜੀ, ਉਹਦਾ ਕਰ ਦਿਓ, ਦੋ ਸੂਟ ਬਹੁਤ ਨੇ।
ਫਿਰ ਤੇ ਉਹ ਦੋ ਸੂਟ ਤੇਰੇ ਨਣਦ ਦੇ ਹੋਣਗੇ।
ਹਾਂ, ਦੋ ਉਹਦੇ ਹੋ ਜਾਣਗੇ।
ਹਾਂ ਫਿਰ ਉਹੀ ਤਾਂ ਗੱਲ ਦੱਸ ਵੀ ਤੈਨੂੰ ਹੀ ਪੁੱਛਦੀ ਆ ਮੈਂ ਵੀ ਹੋਰ ਤੂੰ ਦੱਸ ਕੀ ਕਰਾਵਾਂ।
ਚੱਲ ਟੂਮ ਦਾ ਕੀ ਆ, ਰਹਿਣ ਦਿਓ।
ਨਾ ਪੁੱਤ, ਮਸ਼ਾ ਤਾਂ ਘਰੇ ਆਪਣੇ ਖੁਸ਼ੀ ਦਾ ਟਾਈਮ ਆਇਆ ਹੈ।
ਚੱਲ ਦੇਖ ਕੇ ਕਰਾ ਦਿਓ ਜੇ ਕਰਾਉਣੀ ਹੋ, ਛਾਂਪ ਛੂੰਪ ਕਰਾ ਦਿਓ ਕੋਈ।
ਉਹ ਤਾਂ ਮੁੰਡੇ ਨੂੰ ਤਾਂ ਕਰਾਉਂਗੀ ਮੈਂ, ਤੇਰੇ ਵਾਸਤੇ ਦੱਸ।
ਹਾਂ, ਮੇਰੇ ਵਾਸਤੇ ਕੀ ਕਰਾਉਣਾ, ਜਿਵੇਂ ਤੁਹਾਨੂੰ ਠੀਕ ਲੱਗਿਆ ਉਵੇਂ ਕਰ ਲਿਓ।
ਠੀਕ ਨੂੰ ਕੀ ਆ ਪੁੱਤ, ਮੈਂ ਤੈਨੂੰ ਪਹਿਲਾਂ ਕਿਹਾ ਵੀ ਮਸਾਂ ਖੁਸ਼ੀ ਦਾ ਟਾਈਮ ਦਿੱਤਾ ਪਰਮਾਤਮਾ ਨੇ ਘਰੇ ਆਪਣੇ।
ਹੋਰ ਚੱਲ ਆਪਣੇ ਵੀ ਮੰਮੀ ਖਰਚੇ ਹੀ ਆ, ਜਵਾਕ ਨੇ ਨਿਆਣੇ, ਦੱਸ।
ਨਹੀਂ ਚੱਲ ਕੋਈ ਨਾ, ਖਰਚੇ ਖੁਰਚੇ ਤਾਂ ਚੱਲੀ ਜਾਂਦੇ ਨੇ।
ਤੁਸੀਂ ਦੇਖ ਕੇ ਜਿੰਨੀ ਕੁ ਤੁਹਾਡੇ ਤੋਂ ਸਰੂਗਾ ਉਨਾ ਕੁ ਕਰ ਲਿਓ।
ਮੁੰਡੇ ਵਾਸਤੇ ਥੋੜਾ ਜਿਹਾ ਕੜਾ ਕਰਾਉਂਗੀ ਮੈਂ ਸੋਨੇ ਦਾ, ਇੱਕ ਉਹਦੇ ਸਾਗਲੇ ਕਰਾਉਂਗੀ।
ਠੀਕ ਆ। ਮੰਮੀ, ਵੀਰੇ ਨੂੰ ਨਾ ਤੁਸੀਂ ਔਖਾ ਕਰਿਓ।
ਹਾਂ।
ਹੋਰ ਕੱਪੜੇ ਲੀੜੇ ਤੇ ਬਹੁਤ ਖਰਚਾ ਹੋ ਜਾਂਦਾ, ਟੂਮ ਟਾਮ ਦਾ ਤੁਸੀਂ ਰਹਿਣ ਦਿਓ, ਕੱਲੇ ਸਾਗਲੇ ਲਿਆਇਓ।
ਕੋਈ ਨਹੀਂ ਮੈਂ ਖਾਲੀ ਪੰਜੀਰੀ ਨਹੀਂ ਪੁੱਤ ਸੋਹਣੀ ਲੱਗਦੀ ਹੁੰਦੀ। ਮਾਂ ਵੀ ਤੂੰ ਦੱਸ ਦੇ ਤੇਰਾ ਕੀ ਕਰਾਵਾਂ, ਤੇਰੀ ਲੜੀ ਕਰਾਵਾਂ ਤੇ ਕੋਈ ਟੌਪਸ ਕਰਾਵਾਂ ਤੇਰੇ?
ਲੈ ਬਸ ਮੰਮੀ, ਇੰਨਾ ਨਾ ਤੁਸੀਂ ਖਰਚਾ ਕਰੋ, ਫੇਰ ਕਿਤੇ ਪਾ ਦਿਓ ਹੌਲੀ ਹੌਲੀ, ਹੁਣ ਕੱਪੜਾ ਲੀੜਾ ਹੀ ਲੈ ਕੇ ਆ ਜਿਓ ਕੱਲਾ।
ਨਹੀਂ ਅੱਛਾ ਹੁਣ ਆ ਰਿਹਾ ਤੂੰ ਕੰਮ ਧੰਦਾ, ਨਾਲੇ ਕੰਮ ਧੰਦਾ ਨਾ ਤੂੰ ਕਰਿਆ ਕਰੀ, ਉਹ ਕੁੜੀ ਨੂੰ ਮਮਤਾ ਹੈਗੀ ਯਾਰ, ਉਹ ਆਪੇ ਕਰ ਲਿਆ ਕੋਈ ਕੰਮ ਧੰਦਾ।
ਬਸ ਇੱਕ ਛਾਂਪ ਕਰਾ ਦਿਓ ਮੈਨੂੰ ਜੇ ਜ਼ਿਆਦੇ ਕਹਿੰਦੇ।
ਨਾਲੇ ਸਿਰ ਤੇ ਕੱਪੜਾ ਬੰਨ ਲਿਆ ਕਰ ਪਟਕਾ ਜਾਂ ਕੋਈ, ਜੇ ਸਿਰ ਨੂੰ ਹਵਾ ਲੱਗ ਗਈ ਸਿਰ ਦੁਖਣ ਲੱਗ ਜੂਗਾ।
ਕੋਈ ਨਾ। ਮੈਂ ਤਾਂ ਤੁਹਾਨੂੰ ਕਹਿੰਦੀ ਸੀ ਵੀ ਤੁਸੀਂ ਰਹਿ ਜਾਂਦੇ ਹਜੇ ਹੋਰ ਦਸ ਦਿਨ ਹੋਰ ਲਾ ਦਿੰਦੇ।
ਨਾ ਮੈਂ ਪੁੱਤ ਨੂੰ ਵੀਹ ਬਾਈ ਦਿਨ ਤਾਂ ਮੈਨੂੰ ਹੋ ਗਿਆ ਆਈ ਨੂੰ, ਮੈਂ ਜਾ ਕੇ ਤੈਨੂੰ ਦੱਸਣ ਤਾਂ ਲੱਗ ਰਹੀ ਵੀ ਜਾ ਕੇ ਹੁਣ ਕਰਨੀ ਹੈ ਤਿਆਰੀ ਉਹਦੀ ਪੰਜੀਰੀ ਦੀ। ਹੁਣ ਉਹਨੂੰ ਇਹ ਨਹੀਂ ਪਤਾ ਹੈਗਾ ਮੈਂ ਚਾਰ ਕਿਲੋ ਤਾਂ ਘਿਓ ਮੈਂ ਕਰਕੇ ਆਈ ਸੀ, ਇਹ ਨਹੀਂ ਪਤਾ ਉਹਨੇ ਘਿਓ ਵੀ ਨਾ ਨਾ ਕਰਿਆ ਹੋਵੇ। ਸੱਤ ਕਿਲੋ ਦੀ ਪੰਜੀਰੀ ਤਾਂ ਦੇਊਂਗੀ ਰਲਾ ਕੇ ਤੈਨੂੰ।
ਮੰਮੀ ਐ ਕਿ ਉਹ ਬੌਲੀ ਆ, ਸਾਰਾ ਕਰ ਰੱਖਿਆ ਹੋਣਾ ਉਹਨੇ, ਉਹਨੂੰ ਪਤਾ ਹੀ ਆ।
ਨਹੀਂ ਬੌਲੀ ਕੀ, ਉਹ ਤਾਂ ਸਾਰਾ ਦਿਨ ਉਹਨਾਂ ਦੀ ਖੇਡ ਲੱਗੀ ਰਹਿੰਦੀ ਆ ਜਵਾਕ ਕੁੜੀਆਂ ਦੇ, ਉਹ ਉਹੀ ਸਮਝਦੇ ਸਰਨ ਉਹ ਤੋਂ ਤਾਂ। ਉਹਨਾਂ ਨੂੰ ਦੁੱਧ ਦੇ ਦੇ, ਕਦੇ ਚਾਹ ਦੇ ਦੇ ਉਹਨਾਂ ਨੂੰ, ਬਸ ਮੈਂ ਪਤਾ ਪੱਤੀਆਂ ਪਾਲ ਵਾਲ ਬਾਲ ਵਾਲ ਕੇ ਦੁੱਧ ਜੇ ਪੀਂਦੀ ਹੋਵੇ ਹੁਣ ਆਪ ਵੀ ਮਗਰੋਂ।
ਕਾਹਨੂੰ ਮੰਮੀ, ਤੁਸੀਂ ਤਾਂ ਊਈਂ ਉਹ ਕਰੀ ਜਾਂਦੇ ਹੋ। ਸਾਰਾ ਕੁਝ ਠੀਕ ਠਾਕ ਹੋਣਾ ਵਧੀਆ, ਉਹਨੇ ਘਿਓ ਵੀ ਖਾ ਰੱਖਿਆ ਹੋਣਾ, ਉਹਨੂੰ ਪਤਾ ਸਾਰਾ।
ਤੂੰ ਤੈਨੂੰ ਤਾਂ ਬਸ ਨਾ ਪਤਾ ਨਹੀਂ ਕੀ ਉਸੇ ਦੀ ਜ਼ਿਆਦਾ ਮੇਰ ਆਉਂਦੀ ਜਮੇ ਨਹੀਂ, ਉਸੇ ਦੀ ਪੱਖ 'ਚ ਪੱਖ ਕਰਦੀ ਆ ਗੱਲ ਨੂੰ। ਮੇਰੇ ਤਾਂ ਗੱਲ ਹੀ ਸੁਣਦੀ ਤੂੰ ਕੋਈ।
ਚੱਲ ਕੋਈ ਨਾ, ਸਾਰਾ ਕੁਝ ਬਣ ਜੂਗਾ।
ਆ ਸਿਰ ਤੇ ਨਾਲੇ ਇਹ ਬੰਨ ਕੇ ਰੱਖਿਆ ਕਰੀ ਹੁਣ ਤੂੰ, ਕੱਪੜਾ ਪਟਕਾ ਜਿਹਾ ਲਾ ਲੈ ਕੋਈ, ਠੰਡ ਹੋਣ ਲੱਗ ਗਈ ਨਾ ਹੁਣ।
ਹਾਂ ਹਾਂ, ਕੋਈ ਨਾ, ਮੈਂ ਬੰਨ ਲਿਆ ਕਰੂੰਗੀ।
ਜੇ ਸਿਰ ਦੁਖਣ ਲੱਗ ਗਿਆ ਨਾ ਫਿਰ ਸਿਰ 'ਚ ਹਵਾ ਵੜ ਗਈ ਜੇ, ਸਿਰ ਵਾਲਾ ਸਿਰ ਤਾਂ ਫਿਰ ਹਟਦਾ ਨਹੀਂ ਹੁੰਦਾ ਦੁਖਣ, ਮੈਂ ਤੈਨੂੰ ਦੱਸਾਂ। ਨਾਲੇ ਕੰਮ ਨਾ ਕਿਤੇ ਲੱਗ ਜੀ ਕਰਨ, ਉਹ ਕੁੜੀ ਹੈਗੀ ਆ।
ਕੋਈ ਨਾ।
ਫਿਰ ਮੈਂ ਆ ਜੂਗੀ ਉਹ ਤੋਂ ਬਾਅਦ, ਫਿਰ ਫਿਰ ਲਾ ਜੂਗੀ।
ਅਰ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਉਹਨੂੰ ਸੰਦੀਪ ਭਾਬੀ ਨੂੰ ਲਿਆਇਓ ਨਾਲ, ਨਾਲੇ ਦੋਨੇ ਕੁੜੀਆਂ ਨੂੰ ਲਿਆਇਓ, ਠੀਕ ਆ?
ਹਾਂ,
ਡੈਡੀ ਆ ਜਾਊਗਾ।
ਉਹਨਾਂ ਤੋਂ ਕੀ ਕਰਾਉਣਾ ਕੁੜੀਆਂ ਤੋਂ, ਨਾ ਸੰਦੀਪ ਭਾਬੀ ਤੋਂ।
ਹੋਰ ਕੁਛ ਨਹੀਂ ਹੁੰਦਾ ਮੰਮੀ, ਬਹਾਨੇ ਨਾਲ ਆ ਜਾਣਗੀਆਂ, ਨਾਲੇ ਦੇਖ ਜਾਣਗੀਆਂ ਉਹਨਾਂ ਨੇ ਵਿਚਾਰੀਆਂ ਨੇ, ਫਿਰ ਉਹ ਕਦੋਂ ਆਉਣਗੇ?
ਆਹੋ, ਨਹੀਂ ਤੂੰ ਕਿਉਂ ਨਹੀਂ ਮੰਨਦੀ ਹੁੰਦੀ?
ਕੁਛ ਨਹੀਂ ਹੁੰਦਾ, ਤੁਸੀਂ ਲੈ ਕੇ ਆਇਓ।
ਮੈਂ ਆਪ ਤੇ ਡੈਡੀ ਦੋਏ ਆ ਜਾਂਗੇ।
ਲੈ ਦੇਖ ਲੈ, ਕਹੀ ਜਿਹੀਆਂ ਗੱਲਾਂ ਕਰਦੀ ਆ ਮੰਮੀ।
ਹਾਂ ਬਸ, ਨਹੀਂ ਮੁੰਡਾ ਆ ਜਾਊਗਾ ਨਾਲ।
ਤੁਸੀਂ ਭਾਬੀ ਨੂੰ ਲੈ ਕੇ ਆਇਓ ਨਾਲ, ਨਾਲੇ ਕਿਸਮਤ ਤੇ ਬਰਕਤ ਨੂੰ ਲੈ ਆਇਓ ਨਾਲ, ਠੀਕ ਆ?
ਨਾ ਉਹਨਾਂ ਤੋਂ ਕੀ ਕਰਾਵੇਂਗੀ ਤੂੰ?
ਲੈ ਮੰਮੀ, ਹੋਰ ਕਦੋਂ ਆਉਣਗੀਆਂ ਉਹ ਵਿਚਾਰੀਆਂ?
ਆਹੋ ਆਉਣਗੇ ਵਿਚਾਰੇ।
ਨਾਲ ਸਾਡੇ ਗਵਾਂਢੀ ਵੀ ਦੇਖਣਗੇ ਵੀ ਲੈ ਵੀ ਇਹਦੀ ਭਰਜਾਈ ਜਮੀ ਵੀ ਨਹੀਂ ਆਈ ਹੈਗੀ।
ਤੂੰ ਉੱਥੇ ਜਾਇਆ ਹੀ, ਉੱਥੇ ਦਿਖਾਇਆ ਹੀ ਜਾ ਕੇ ਉਹਨਾਂ ਨੂੰ।
ਲੈ ਉਰੇ ਜੇ ਆ ਜਾਣਗੀਆਂ, ਹੁਣ ਸੋਹਣਾ ਲੱਗਦਾ ਬਿਹਾਰ ਤਿਉਹਾਰ ਤੇ ਆਇਆ ਜਾਂਦਾ ਬਹਾਨੇ ਨਾਲ।
ਚੰਗਾ, ਇਹ ਆਪੇ ਆਪੇ ਆ ਜਾਂਦਾ ਬਸ।
ਉਹਨਾਂ ਨੂੰ ਲੈ ਕੇ ਆਇਓ ਨਾਲ, ਮੈਨੂੰ ਨਹੀਂ ਪਤਾ ਹੈਗਾ।
ਨਾ ਮੈਂ ਨਹੀਂ ਉਹਨਾਂ ਨੂੰ ਲਿਆਉਂਦੀ ਹੈਗੀ ਬਸ।
ਹੋਰ ਮੈਂ ਕਰੂੰਗੀ ਫੋਨ, ਮੈਂ ਬਾਈ ਨੂੰ ਕਹੂੰਗੀ ਵੀ ਤੁਸੀਂ ਨਾਲ ਆਇਓ ਜ਼ਰੂਰ। ਹੋਰ ਗੱਡੀ 'ਚ ਆ ਜਿਓ।
ਆਹੋ, ਤੂੰ ਤਾਂ ਕਿਤੇ ਤੂੰ ਤਾਂ ਕਿਤੇ ਹੋਰ ਕਰੇਂਗੀ ਫੋਨ, ਨਹੀਂ ਕਰਨਾ ਹੈਗਾ ਫੋਨ ਕਿਸੇ ਨੂੰ।
ਆਏ ਨਾ ਕਰਿਆ ਕਰ ਮੰਮੀ, ਵਧੀਆ ਬਹਾਨੇ ਨਾਲ ਆ ਜਾਣੀਆਂ ਵਿਚਾਰੇ ਉਹ।
ਲੈ ਤੇ ਸਾਹਮਣੇ ਤੇਲ ਮੈਂ ਪਾ ਦੇ ਇੱਥੇ ਚਲੇ ਜੀ, ਥੋੜਾ ਜਿਹਾ ਪਾ ਦੂੰਗੀ।
ਬਸ ਥੋੜਾ ਜਿਹਾ ਪਾਇਓ। ਹੋਰ ਲਿਆਇਓ ਉਹਨਾਂ ਨਾਲ, ਮੈਂ ਫੋਨ ਕਰੂੰਗੀ, ਆ ਜਾਣਗੇ, ਨਾਲ ਵਧੀਆ ਲੱਗਦਾ।
ਮੈਂ ਤੈਨੂੰ ਇੱਕ ਵਾਰੀ ਕਹਿਤਾ ਵੀ ਚੱਲ ਉਹ ਵਿੱਕੀ ਆ,
ਮੰਮੀ ਉਹਨਾਂ ਨੂੰ ਵੀ ਤਾਂ ਕਿੰਨਾ ਚਾਅ ਆ ਵਿਚਾਰਿਆਂ ਨੂੰ, ਦੱਸ ਹੈਂ, ਦੇਖ ਜਾਣਗੇ ਜਵਾਕ ਨੂੰ।
ਵਿੱਕੀ ਆ ਜਾਊਗਾ ਤੇ ਡੈਡੀ ਆ ਜਾਊਗਾ, ਮੈਂ ਆ ਜਾਊਂਗੀ, ਅਸੀਂ ਤਿੰਨੇ ਜਣੇ ਆ ਜਾਵਾਂਗੇ। ਤੂੰ ਕੀ ਕਰਾਵੇਂਗੀ?
ਕੋਈ ਨਾ, ਮੈਂ ਕਹੂੰ ਡੈਡੀ ਨੂੰ। ਤੁਸੀਂ ਤਾਂ ਐਂ ਕਰੀ ਜਾਂਦੇ, ਫੇਰ ਤੁਹਾਡੇ ਕਿਹੜਾ ਪੈਰ ਦਰੜਦੇ ਨੇ ਉਹ ਜੇ ਆ ਜਾਣਗੀਆਂ ਨਾਲ।
ਆਹੋ ਚੰਗਾ, ਆ ਜਾਣਗੀਆਂ ਨਾਲ।
ਹੋਰ ਹੁਣ ਤਾਂ ਮੁੰਡਾ ਹੋ ਗਿਆ, ਹੁਣ ਦੱਸ ਪਹਿਲਾਂ ਨੀ ਮੈਨੂੰ ਆਉਣ ਦਿੱਤਾ ਸੋਨੇ ਜਦੋਂ ਵਿਦਾ ਹੋ ਕੇ ਆਉਣਾ ਸੀ। ਹੁਣ ਤਾਂ ਮੁੰਡਾ ਹੋ ਗਿਆ, ਹੁਣ ਦੱਸ ਵਿਚਾਰੀਆਂ ਉਹ ਹੋਰ ਕੀ ਉਹ ਕਰਨ, ਤੁਸੀਂ ਕਹੀਏ ਨੇ ਉਹ ਮਾੜਾ ਹੁੰਦਾ, ਮੱਥੇ ਨਹੀਂ ਲਾਉਣੀਆਂ ਫਲਾਣਾ।
ਮੱਥੇ ਨੀ ਲੱਗਦੇ ਹੁੰਦੇ ਨੀ।
ਹੁਣ ਤਾਂ ਹੋ ਗਿਆ, ਹੁਣ ਕੀ ਉਹ ਕਰਨਾ, ਉਹ ਤਾਂ ਪਰਮਾਤਮਾ ਨੇ ਦੇਣਾ ਜਿਹੜਾ ਕੁਛ ਦੇਣਾ ਉਹ ਦੇਣੀ ਆ।
ਆਹੋ ਦੇਣਾ ਪਰਮਾਤਮਾ ਦੀ। ਤੂੰ ਤਾਂ ਤੂੰ ਤਾਂ ਜਮੀ ਨਹੀਂ ਮੰਨਦੀ ਹੈਗੀ ਗੱਲ ਮੇਰੀ, ਵੀ ਗੱਲ ਮੰਨਦੀ ਹੈ ਮੇਰੀ ਜਮੀ।
ਇਹਦਾ ਤੁਸੀਂ ਉਹੀ ਬੁੜੀਆਂ ਵਹਿਮ ਕਰੀ ਜਾਂਦੀ ਹੋ। ਚੱਲ ਚੰਗਾ।
ਤਾਂ ਸਾਰਾ ਉਹਦੀ ਭਰਜਾਈ ਦੀ ਪੱਖ ਪੋਦੀ ਰਿਹਾ ਕਰ ਤੂੰ, ਮਾਂ ਬਾਰੇ ਸੋਚ ਗੱਲ ਕੋਈ। ਜੇ ਮੈਂ ਕਹੂੰਗੀ ਕਦੇ ਨਹੀਂ ਮੰਨਦੀ ਗੱਲ ਮੇਰੀ। ਉਹ ਕੁੜੀ ਆ ਕੁੜੀ ਆ ਗਈ ਫਿਰ।
ਮੰਮੀ ਲੈ ਮਨਪ੍ਰੀਤ ਆ ਗਈ।
ਹੋਰ ਕੀ ਹਾਲ ਚਾਲ ਆ ਹਰਪ੍ਰੀਤ ਭੈਣੇ?
ਸਤਿ ਸ਼੍ਰੀ ਅਕਾਲ ਭੈਣੇ। ਵਧੀਆ, ਤੁਸੀਂ ਦੱਸੋ?
ਮੈਂ ਤਾਂ ਵਧੀਆ। ਸਿਹਤ ਠੀਕ ਆ ਤੇਰੀ?
ਠੀਕ ਠਾਕ ਵਧੀਆ ਭੈਣੇ, ਤੂੰ ਦੱਸ ਕਿਵੇਂ ਗੇੜਾ ਮਾਰਿਆ?
ਚਲੋ ਮਾਸੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਪੁੱਤ?
ਹੋਰ? ਹਾਂ ਹਾਂ ਵਧੀਆ, ਤੁਸੀਂ ਦੱਸੋ ਸਿਹਤਾਂ ਠੀਕ ਰਹਿੰਦੀਆਂ?
ਹਾਂ ਠੀਕ ਆ ਪੁੱਤ, ਹਾਂ ਠੀਕ ਆ।
ਤੇ ਤੁਹਾਡਾ ਕਾਕਾ ਛੋਟਾ?
ਵਧੀਆ, ਉਹ ਵੀ ਅੰਦਰ ਸੁੱਤਾ ਪਿਆ।
ਅੱਛਾ।
ਹਾਂ।
ਉਹ ਮੈਂ ਤਾਂ ਨਾ ਉਹਨਾਂ ਦਾ ਸੂਟ ਸਿਉਣਾ ਦਿੱਤਾ ਆ, ਮੈਨੂੰ ਤੁਹਾਡਾ ਗੇਟ ਖੁੱਲਾ ਦਿਸਿਆ, ਮੈਂ ਕਿਹਾ ਚੱਲ ਜਾਂਦੀ ਜਾਂਦੀ ਹੁਣ ਹਾਲ ਪੁੱਛ ਹੀ ਜਾਂਦੀ ਆ।
ਚੱਲ ਵਧੀਆ, ਆ ਗਈ ਮਿਲਣ।
ਹੋਰ
ਹੋਰ ਕਿੰਨਾ ਟਾਈਮ ਹੋ ਗਿਆ ਤਾਂ ਗੇੜੇ ਨਹੀਂ ਮਾਰਿਆ।
ਮੈਨੂੰ ਲੱਗਦਾ ਮਾਸੀ ਨੇ ਵੀ ਹੁਣੀ ਗੇੜਾ ਮਾਰਿਆ ਹਨਾ। ਲੈ ਜੇ ਜਵਾਕ ਨੇ ਹੋਣਾ ਸੀ ਤਾਂ ਇਹਨਾਂ ਨੇ ਗੇੜਾ ਮਾਰਨਾ ਸੀ, ਨਹੀਂ ਮੈਂ ਤਾਂ ਕਦੇ ਦੇਖਿਆ ਹੀ ਨਹੀਂ ਤੁਹਾਨੂੰ।
ਹੁਣ ਤਾਂ ਪੁੱਤ ਮੈਨੂੰ ਵੀਹ ਬਾਈ ਦਿਨ ਹੋ ਗਏ ਆਈ ਨੂੰ, ਮੈਂ ਜਾਊਂਗੀ ਕਦੋਂ ਨਾ ਤੱਕ। ਹਾਂ ਨਾ ਪੁੱਤ, ਫਿਰ ਪੰਜੀਰੀ ਦੇਊਂਗੀ ਇਹਦੀ ਜਾ ਕੇ, ਸਮਾਨ ਤਿਆਰ ਕਰੂੰਗੀ ਪੰਜੀਰੀ ਦਾ।
ਅੱਛਾ, ਹਜੇ ਲਾ ਲਓ ਹੋਰ ਹਫਤਾ। ਆਹੋ, ਪੂਰਾ ਮੋਟੀ ਹੋ ਜੂਗੀ ਖਾ ਕੇ।
ਹੋਰ ਫਿਰ ਤਾਂ ਦੇਣੀ ਹੈ ਪੁੱਤ ਹੈ।
ਨਾ ਮਾਸੀ ਭਲਾ ਫਿਰ ਅਮ, ਉੱਥੇ ਤੇਰੀ ਨੂੰਹ ਕੋਲੇ ਕੀ ਜਵਾਕ ਚੱਲਿਆ? ਮੈਂ ਤਾਂ ਕਦੇ ਪੁੱਛ ਪੜਤਾਲ ਕੀਤੀ ਨਹੀਂ ਵੈਸੇ।
ਨੀ ਕੀ ਦੱਸਾਂ ਧੀਏ, ਦੋ ਕੁੜੀਆਂ ਹੋ ਗਈਆਂ, ਦੋ ਪੱਥਰ ਹੋ ਗਏ।
ਹੂੰ।
ਹੋਰ ਦੋ ਨੇ ਧੀਏ, ਕੀ ਕਰਾਂ।
ਮੰਮੀ ਐ ਨਾ ਬੋਲਿਆ ਕਰੋ, ਦੇਖ ਲੈ ਮੰਮੀ ਤਾਂ ਪੱਥਰ ਹੀ ਸਮਝਦੀ ਆ।
ਚੱਲ ਇਹ ਬੁੜੀਆਂ ਤਾਂ ਹੀ ਕਰਦੀਆਂ ਹੁੰਦੀਆਂ ਨਾ। ਤੇ ਫਿਰ ਤੁਸੀਂ ਕੋਈ ਨੂੰਹ ਨੂੰ ਆਪਦੀ ਨੂੰ ਦਵਾਈ ਦਵਾਈ ਨਹੀਂ ਦਵਾਈ?
ਨੀ ਪੁੱਤ, ਬਥੇਰੀਆਂ ਪੁੜੀਆਂ ਪਾੜੀਆਂ ਖਵਾਈਆਂ ਨੇ ਮੈਂ ਤਾਂ, ਖਾਣੀ ਉਹਨੇ ਨੀਚੇ ਨਾਲ ਖਾਧੀ ਨਹੀਂ ਹੈਗੀਆਂ ਕਲੈਣੀ ਨੇ ਖਾਣੀ ਬਾਈ, ਉਹ ਕੋਈ ਪੁੜੀ ਨੇ ਕੋਈ ਅਸਰ ਹੀ ਨਹੀਂ ਕਰਿਆ ਧੀਏ।
ਹਾਂ। ਆਹ ਦਫਾ ਕਰ ਪਰੇ ਪੁੜੀਆਂ ਪਾੜੀਆਂ ਨੂੰ। ਇੱਥੇ ਬਾਬਾ ਨਹੀਂ ਹੈਗਾ ਆਹਾ ਪਾਤੜਾਂ ਦੇ ਕੋਲੇ ਆ, ਪਤਾ ਨਹੀਂ ਕਿਹੜਾ ਪਿੰਡ 'ਚ, ਉਹ ਤਾਂ ਮੈਂ ਪੁੱਛ ਕੇ ਦੱਸ ਦੂੰ ਚੰਗੀ ਤਰ੍ਹਾਂ।
ਕਿੱਥੇ ਪੁੱਤ?
ਆ ਮੇਰੀ ਨਨਾਣ ਨੇ ਹੈ, ਮੇਰੀ ਭਰਜਾਈ ਨੇ, ਸਭ ਨੇ ਪੁੜੀਆਂ ਪੜੀਆਂ ਜੀਆਂ ਨਹੀਂ ਖਾਧੀਆਂ, ਗੋਲੀਆਂ ਖਾਧੀਆਂ ਕੱਲੀਆਂ।
ਹਾਂ ਹਾਂ। ਅੱਛਾ, ਫਿਰ ਮੈਨੂੰ ਦੱਸੀ ਪੁੱਤ ਪੁੱਛ ਕੇ।
ਹਾਂ, ਮੈਂ ਤੈਨੂੰ ਪੁੱਛ ਕੇ ਦੱਸੂਗੀ। ਬਾਬੇ ਦਾ ਨਾਂ ਵੀ ਜੈ ਖਾਣੇ ਦਾ ਹੁਣ ਕੀ ਅੜੀਏ।
ਪੱਕੀ ਗੱਲ ਆ ਦੀਦੀ?
ਹਾਂ, ਜਮਾਂ ਪੱਕੀ ਅੜੀਏ।
ਅੱਛਾ।
ਨਾਮ ਮੇਰੇ ਯਾਦ ਜਿਹਾ ਨਹੀਂ ਆਉਂਦਾ ਨਾਮ ਵੀ ਤੈਨੂੰ ਮੈਂ ਨੰਬਰ ਨਾਮ ਸਾਰਾ ਕੁਝ ਹੀ ਲਿਖ ਕੇ ਤੈਨੂੰ ਦੇ ਦੂੰਗੀ,
ਚੱਲ ਕੋਈ ਨਾ।
ਦੇ ਦੀ ਪੁੱਤ, ਦੋ ਹੋ ਗਈਆਂ, ਕੀ ਕਰਾਂ ਧੀਏ।
ਪਰਚੀ ਬਣਾ ਕੇ ਦੇ ਦੂੰ। ਤੂੰ ਉੱਥੇ ਲੈ ਕੇ ਜਾਈਂ, ਸ਼ਰਧਾ ਨਾਲ ਮੱਥਾ ਟੇਕਿਓ, ਗੋਲੀ ਦਿੰਦਾ ਹੈਗਾ ਤੇ ਪੱਕਾ ਹੀ ਲਿਖ ਕੇ ਦਿੰਦਾ, ਗਾਰੰਟੀ ਆ, ਕਹਿੰਦਾ ਮੁੰਡਾ ਹੀ ਹੋਊ ਭਾਈ।
ਅੱਛਾ।
ਹਾਂ।
ਨਹੀਂ ਜੇ ਧੀਏ ਤੇਰੇ ਬੋਲ ਫੁਰ ਜਾਣ।
ਸਾਡੇ ਤੇ ਰਿਸ਼ਤੇਦਾਰੀ 'ਚ ਕਿਸੇ ਦੇ ਵੀ ਕੁੜੀ ਹੈ ਹੀ ਨਹੀਂ, ਸਗੋਂ ਦੀ ਤਰਸਦੇ ਆ ਸਾਡੇ ਤੇ ਸਾਰੇ ਵੀ ਕੁੜੀ ਹੋਵੇ, ਕਿਸੇ ਦੇ ਤਾਂ ਹੋਵੇ।
ਮੈਂ ਤਾਂ ਧੀਏ ਮੈਨੂੰ ਤਾਂ ਡਰ ਲੱਗਦਾ ਵੀ ਤੇ ਮਗਰ ਪਈਆਂ ਮਾੜੀਆਂ, ਦੋ ਤਾਂ ਹੋ ਗਈਆਂ, ਕਿਤੇ ਹੋਰ ਨਾ ਹੋ ਜੇ ਕੋਈ।
ਚੱਲ ਭਾਈ ਆਪਾਂ ਧੀਆਂ ਨੂੰ ਮਾੜਾ ਨਹੀਂ ਕਹਿੰਦੇ ਹਨਾ, ਚੱਲ ਜਨਮ ਲੈਣ, ਇੱਕ ਹੋ ਜੇ ਦੋ ਹੋ ਜੇ, ਕੱਲ ਨੂੰ ਕਬੀਲਦਾਰੀ ਵੀ ਭਾਈ ਉਹਨਾਂ ਦੀ ਨਿਉਟਣੀ ਹੁੰਦੀ ਆ।
ਧੀਏ ਤੈਨੂੰ ਪਤਾ ਹੀ ਏਡੇ ਏਡੇ ਮੂੰਹ ਗਾਹਾਂ ਭਰੇ ਨੀ ਜਾਂਦੇ ਲੋਕਾਂ ਦੇ, ਫਿਰ ਫਿਰ ਇਹਨਾਂ ਦੀ ਲੈ ਪੜ੍ਹਾਈਆਂ ਲਿਖਾਈਆਂ ਨੀ ਲੋਟ ਆਉਂਦੀਆਂ ਪੁੱਤ।
ਹੋਰ ਮੁੰਡਾ ਤਾਂ ਇੱਕ ਹੋਣਾ ਜ਼ਰੂਰੀ ਆ, ਫਿਰ ਮਾਂ ਪਿਓ ਨੂੰ ਵੀ ਆਸ ਹੁੰਦੀ ਆ ਵੀ ਰੋਟੀ ਖਾਵਾਂਗੇ ਭਾਈ ਬਹਿ ਕੇ, ਹੈਂ।
ਉਹੀ ਤਾਂ ਗੱਲ ਆ। ਖਾਵਾਂਗੇ, ਇਹ ਤਾਂ ਹੈਗਾ ਪੁੱਤ।
ਦਾਦੇ ਦਾਦੀਆਂ ਨੂੰ ਵੀ ਆਸ ਹੁੰਦੀ ਆ ਵੀ ਪੋਤੇ ਪੋਤੀਆਂ ਨੇ।
ਪੋ ਵੀ ਪੋਤਾ ਵੀ ਹੋਵੇ, ਇਹ ਵੀ ਆਸ ਹੁੰਦੀ ਆ ਹਨਾ।
ਹਾਂ, ਚੱਲ ਕੋਈ ਨਹੀਂ, ਮੈਂ ਨਾ ਤੈਨੂੰ ਪੱਕਾ ਹੀ ਮਾਸੀ ਹਜੇ ਤਾਂ ਰਹੇਂਗੀ।
ਮੈਂ ਇੱਕ ਦੋ ਦਿਨ ਤਾਂ ਲਾਉਂਗੀ ਪੁੱਤ।
ਕੋਈ ਨਹੀਂ, ਜੇ ਮੇਰਾ ਫੇਰ ਗੇੜਾ ਵੱਜਿਆ ਮੈਂ ਤੈਨੂੰ ਲਿਖ ਕੇ ਨੰਬਰ ਦੇ ਜੂੰਗੀ, ਜਾਂ ਫਿਰ ਤੂੰ ਗੇੜਾ ਮਾਰ ਲਈ।
ਚੱਲ ਇਹਨੂੰ ਹਰਪ੍ਰੀਤ ਨੂੰ ਦੱਸ ਦੇ ਦੀ, ਫੋਨ ਕਰਦੀ ਇਹਦੇ ਫੋਨ ਤੇ
ਨਹੀਂ, ਫੋਨ ਕਰ ਦਿਓ।
ਕੋਈ ਨਾ, ਚੱਲ ਚੰਗਾ, ਤੁਸੀਂ ਧਿਆਨ ਰੱਖਿਓ।
ਭੇਜਦੀ। ਹੋਰ ਚਾਹ ਕਰਾਂ ਧੀਏ ਤੈਨੂੰ?
ਉਹ ਨਾ,
ਹਾਂ, ਚਾਹ ਪੀ ਕੇ ਵਗ ਜੀ, ਬਹਿ ਜਾ।
ਚਾਹ ਪੀ ਕੇ ਆਉ ਜੀ ਪੁੱਤ।
ਚਾਹ ਤਾਂ ਬਥੇਰੀ ਪੀਦੀ ਐ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਹ ਨਾਲ ਹੀ ਢਿੱਡ ਫੂਕੀਦਾ।
ਹੋਰ ਕੀ ਹੁੰਦਾ ਧੀਏ, ਚਾਹ ਦੀ ਹੁੰਦਾ ਧੀਏ, ਤੱਤਾ ਪਾਣੀ ਹੁੰਦਾ, ਕੀ ਹੈ ਚਾਹ ਦਾ।
ਜੈਖਣੇ ਦਾ ਬਾਅਦ ਚ ਤੇਜ਼ਾਬ ਬਣ ਜਾਂਦਾ, ਫਿਰ ਆਪ ਕੈਪਸੂਲ ਲੈਣੇ ਫਿਰਦੇ ਰਹਿੰਦੇ ਆ।
ਹਾਂ ਇਹ ਤਾਂ ਹੈਗਾ ਪੁੱਤ, ਫਿਰ ਤੇਜ਼ਾਬ ਤਾਂ ਬਣਦਾ ਚਾਹ ਨਾਲ।
ਹਾਂ, ਚੱਲ ਮੈਂ ਤਾਂ ਇਹਦੇ ਕੋਲੇ ਆਈ ਨਹੀਂ ਸੀ, ਗੇੜਾ ਨਹੀਂ ਮਾਰਿਆ ਸੀ, ਮੈਂ ਕਿਹਾ ਚੱਲ ਹੁਣ ਪਤਾ ਲੈ ਹੀ ਜਾਵਾਂ।
ਅੱਛਾ।
ਚੱਲ ਵਧੀਆ ਰਿਹਾ ਆ ਗਈ ਤੂੰ।
ਚੱਲ ਆ ਜਾ ਕਰਤੀ, ਆਉਂਦੀ ਜਾਂਦੀ ਗੇੜਾ ਮਾਰ ਜਿਆ ਕਰ।
ਕੋਈ ਨਹੀਂ ਕੋਈ ਨਹੀਂ, ਫਿਕਰ ਹੀ ਨਾ ਕਰੋ ਤੁਸੀਂ, ਤੇ ਮੈਂ ਦੇ ਕੇ ਜਾਊਂਗੀ ਚੰਗਾ ਐਡਰੈਸ।
ਹਾਂ ਚੱਲ ਆ ਤਾਂ ਤੂੰ ਗੌਰ ਕਰੀ ਧੀਏ।
ਹਾਂ ਹਾਂ, ਕੋਈ ਨਾ।
ਹਾਂ ਤੇ ਇਹ ਵੀ ਚਾਹੇ ਫੋਨ ਤੇ ਭੇਜ ਦੀ।
ਕੋਈ ਨਹੀਂ, ਮੈਂ ਭੇਜ ਦੂੰਗੀ।
ਹਾਂ।
ਹਾਂ, ਚੱਲ ਚੰਗਾ ਫਿਰ ਮਾਸੀ, ਮੈਂ ਚੱਲਦੀ ਆ, ਬਾਏ।
ਚੱਲ ਠੀਕ ਆ ਭੈਣੇ।
ਚੰਗਾ ਪੁੱਤ ਚੰਗਾ।
ਲੈ ਲੈ ਨੀ ਮਾਸੀ
ਬਸ
ਹੋਰ ਤੈਨੂੰ ਕਹਿੰਦਾ ਬਾਏ ਕਿ ਮੈਂ ਵੀ ਕਰਦਾ ਪੁੱਤ।
ਨੇ।
ਹੋਰ ਠੀਕ ਆ, ਠੀਕ ਆ ਭੈਣੇ, ਚੱਲ।
ਚੰਗਾ ਚੰਗਾ ਹਰਪ੍ਰੀਤ ਭੈਣੇ।
ਇਹ ਕੁੜੀ ਕੌਣ ਤੀ ਇਹ?
ਇਹ ਮੰਮੀ ਇੱਧਰੋਂ ਸਾਡੇ ਤਾਏ ਦੀ ਨੂੰਹ ਆ।
ਅੱਛਾ।
ਤੁਹਾਡੇ ਹੁੰਦੇ ਕਦੇ ਆਈ ਨਹੀਂ ਪਹਿਲਾਂ।
ਮੈਂ ਤਾਂ ਦੇਖੀ ਨਹੀਂ ਕਦੇ ਧੀਏ।
ਹਾਂ।
ਚਲ ਐ ਕਰੀ ਫਿਰ ਤੂੰ ਖਬਰ ਆਪਣੇ ਕੋ ਟੱਕੀਆਂ ਜਾਣ ਦੋ ਜਵਾਕ ਦੀਆਂ ਉਹ।
ਮੰਮੀ ਤੁਸੀਂ ਉਹੀ ਕਾਹਤੋਂ ਹਰੇਕ ਲਵੇ ਬਹਿ ਜਾਂਦੇ ਹੋ, ਕੋਈ ਪੁੜੀ ਦੱਸ ਦਿਓ, ਕੋਈ ਦਵਾਈ ਦੱਸ ਦਿਓ ਕਰਨ। ਹੁਣ ਮਾੜਾ ਜਿਹਾ ਆਈ ਤੀ ਮਨਪ੍ਰੀਤ, ਜਦੀ ਲੱਗ ਗਏ ਤੁਸੀਂ। ਐ ਨਾ ਤੁਸੀਂ ਕਰਿਆ ਕਰੋ। ਨਾਲੇ ਜੇ ਪਹਿਲਾਂ ਸੋਨੇ ਕਿੰਨੀਆਂ ਉਹਨੂੰ ਪੁੜੀਆਂ ਖਵਾਤੀਆਂ, ਫਿਰ ਹੋਇਆ ਤਾਂ ਹੈ ਨਹੀਂ ਮੁੰਡਾ।
ਨਿੱਕੂ
ਨਾਲੇ ਹੁਣ ਮੈਂ ਕਿਹੜਾ ਕੋਈ ਪੁੜੀ ਖਾਧੀ ਤੀ, ਨਾਲ ਕਿਹੜੀਆਂ ਗੋਲੀਆਂ ਖਾਧੀਆਂ ਤੇ ਮੇਰੇ ਵੀ ਤਾਂ ਮੁੰਡਾ ਹੋ ਗਿਆ। ਉਹ ਤਾਂ ਜੇ ਪਰਮਾਤਮਾ ਨੇ ਦੇਣਾ ਹੁੰਦਾ ਨਾ, ਆਪੇ ਦੇ ਦਿੰਦਾ ਹੁੰਦਾ। ਜੇ ਦੇਣਾ ਹੁੰਦਾ ਪਹਿਲਾਂ ਹੀ ਦੇ ਦਿੰਦਾ ਉਹ।
ਨਹੀਂ ਧੀਏ, ਤੂੰ ਨਾ ਗੱਲ ਨੂੰ ਉਹ ਕਰਿਆ ਕਰ ਮੇਰੀ, ਤੂੰ ਮੰਨਦੀ ਨਹੀਂ ਹੈਗੀ। ਇਹ ਕੁੜੀ ਦੱਸ ਨਹੀਂ ਰਹੀ ਤੀ, ਕਹਿੰਦੀ ਮਾਸੀ ਮੇਰੀ ਨਣਦ ਦੇ ਵੀ ਹੋਇਆ, ਮੇਰੀ ਭਰਜਾਈ ਦੇ ਵੀ ਹੋਇਆ, ਇੱਕ ਦੋ ਦੇ ਹੋਰ ਵੀ ਦੱਸਦੀ ਤੀ। ਜੇ ਤੂੰ ਡਰੈਸ ਲੈ ਲੇਂਗੀ ਤੈਨੂੰ ਕੀ ਹੋਇਆ ਨੁਕਸਾਨ, ਪਰ ਖਵਾ ਦਾਂਗੇ ਕੁੜੀ ਉਹਨੂੰ ਗੋਲੀ।
ਮੰਮੀ ਤੂੰ ਮਾਰੇਂਗੀ ਉਹਨੂੰ? ਕਦੇ ਕਹੀ ਜੀਆਂ ਦਵਾਈਆਂ ਲਿਆ ਕੇ ਦਿੰਦੀ ਆ, ਕਦੇ ਕਹੀ ਜੀਆਂ ਲਿਆ ਕੇ ਦਿੰਦੀ ਆ।
ਨਹੀਂ ਕਹੀ
ਜੇ ਉਹਨੂੰ ਕੋਈ ਰੋਗ ਲੱਗ ਗਿਆ ਫਿਰ ਕਿੱਥੋਂ ਇਲਾਜ ਕਰਾਏਂਗੀ? ਨਾਲੇ ਉਹਦੀਆਂ ਨਾ ਜੇ ਕੁਛ ਹੋ ਗਈ ਕੋਈ ਗੱਲਬਾਤ, ਉਹ ਦੂਜੀਆਂ ਵੀ ਦੋ ਰੁਲ ਜਾਣਗੀਆਂ। ਇਹੋ ਜਿਹਾ ਮੁੰਡਾ ਮੁੰਡਾ ਕਰਦੀ ਆ ਤੂੰ।
ਨਹੀਂ ਕੋਈ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਨਹੀਂ ਘਰ ਬਸ ਜੂ ਤੇਰੇ ਭਾਈ ਦੇ ਕੋਈ ਜੜ ਲੱਗ ਜੂ ਘਰ ਨੂੰ।
ਵੀ ਘਰ ਬਸਣ ਨੂੰ ਹੁਣ ਕਿਹੜਾ ਉੱਜੜ ਰਿਹਾ, ਕੁੜੀਆਂ ਵੀ ਉਹੀ ਪੁੱਤਾਂ ਵਰਗੀ ਨੇ। ਤੈਨੂੰ ਵੀਹ ਵਾਰ ਇਹ ਗੱਲ ਸਮਝਾਤੀ ਮੈਂ।
ਨਹੀਂ ਧੀਏ, ਤੂੰ ਸਮਝਦੀ ਨਹੀਂ, ਕੁੜੀਆਂ ਦਾ ਬਗਾਨਾ ਘਰ ਹੁੰਦਾ ਆ।
ਮੰਮੀ ਤੁਸੀਂ ਤਾਂ ਹਰੇਕ ਲਵੇ ਬਹਿ ਜਾਂਦੇ ਹੋ ਰਾਗ ਲੈ ਕੇ ਆਪਦਾ ਵੀ ਕੁੜੀਆਂ ਨੇ ਮੇਰੇ ਦੋ ਪੋਤੀਆਂ ਨੇ, ਕੋਈ ਦਵਾਈ ਦੱਸਦੇ, ਕੋਈ ਬਾਬਾ ਦੱਸਦੇ। ਕੋਈ ਕਿਸੇ ਕੋਲ ਕੁਛ ਨਹੀਂ ਹੈਗਾ। ਜਿਹਨੂੰ ਦੇਣਾ ਪਰਮਾਤਮਾ ਨੇ ਨਾ ਐਂ ਦੇ ਦਿੰਦਾ ਹੁੰਦਾ। ਨਾਲ ਗੋਲੀਆਂ 'ਚ, ਪੁੜੀਆਂ 'ਚ, ਆ ਬਾਬਿਆਂ ਕੋਲ ਟੂਣੇ ਟਾਮਣਾ 'ਚ, ਕਿਸੇ ਚੀਜ਼ 'ਚ ਕੁਛ ਨਹੀਂ ਹੈਗਾ। ਪਰਮਾਤਮਾ ਨੇ ਜਿਹਨੂੰ ਦੇਣਾ ਐਂ ਦਿੰਦਾ। ਨਾਲੇ ਤੁਸੀਂ ਹੁਣ ਮੇਰੇ ਕੋਲ ਦੇਖ ਲਓ, ਮੈਨੇ ਕਿੱਥੇ ਮੱਥੇ ਟੇਕੇ ਤੇ।
ਨਹੀਂ ਤੇਰੇ ਤਾਂ ਧੀਏ ਚੱਲ ਪਹਿਲਾਂ ਹੋ ਗਿਆ ਠੀਕ ਆ, ਹੁਣ ਜਿਹਦੇ ਪਹਿਲਾਂ ਕੁੜੀ ਹੋਈ ਨਾ ਮਗਰ ਪੈ ਜਾਂਦੀਆਂ ਨੇ ਬੁੜੀਆਂ ਸਿਆਣੀਆਂ ਨੂੰ, ਐਵੇਂ ਨਹੀਂ ਕਿਹਾ ਹੈਗਾ ਉਹਨਾਂ ਨੇ ਵੀ ਮਗਰ ਪਈਆਂ ਮਾੜੀਆਂ ਨੇ ਇਹ। ਤੂੰ ਉਹਨੂੰ ਪੁੱਛ ਕੇ ਕੁੜੀ ਨੂੰ ਨਾ, ਤੂੰ ਨਾਂ ਦੱਸਿਓ, ਤੂੰ ਨੰਬਰ ਦੇ ਦੀ ਸਾਡਾ ਕਾਲੇ ਦਾ ਤੇ ਤੇਰੇ ਭਾਈ ਆ ਦੇ ਦੀ ਨੰਬਰ, ਉਹ ਤੇ ਕਰ ਦੋ ਐਡਰੈਸ ਫੋਨ ਉਹ ਕੁੜੀ ਫੋਨ ਤੇ।
ਮੰਮੀ ਮੈਂ ਤਾਂ ਐਂ ਕਹਿੰਦੀ ਹਾਂ, ਜੇ ਕੱਲ ਨੂੰ ਸੰਦੀਪ ਨੂੰ ਕੋਈ ਰੋਗ ਲੱਗ ਗਿਆ ਨਾ, ਨਾਲੇ ਫਿਰ ਤੂੰ ਪਛਤਾਏਂਗੀ ਬਹੁਤ ਜ਼ਿਆਦੇ।
ਨਹੀਂ ਕੁਛ ਨਹੀਂ ਹੁੰਦਾ, ਤੂੰ ਮੰਨ ਲਿਆ ਕਰ।
ਫੇਰ ਵੀ ਉਹ 'ਚ ਵੀ ਜਾਨ ਆ, ਕੋਈ ਉਹ ਪੱਥਰ ਨਹੀਂ ਹੈਗਾ, ਕੋਈ ਲੋਹੇ ਦੀ ਬਣੀ ਹੋਈ ਨਹੀਂ ਹੈਗੀ ਜਿਹੜੇ ਅੱਗ ਸਵਾਹ ਸਿੱਟੀ ਜਾਊਗੀ ਆਪਦੇ ਅੰਦਰ।
ਨਹੀਂ ਗੋਲੀ ਨਾਲ ਕੀ ਹੋ ਜੂਗਾ ਫਿਰ ਜੇ ਜਵਾਕ ਹੋ ਗਿਆ?
ਮੰਮੀ ਇਹ ਚੀਜ਼ਾਂ ਨਾਲ ਸਰੀਰ ਖਰਾਬ ਹੋ ਜਾਂਦਾ ਅੱਜ ਕੱਲ੍ਹ, ਨਾਲੇ ਇੰਨੀ ਜਾਨ ਹੈ ਹੀ ਨਹੀਂ ਕਿਸੇ 'ਚ, ਪਹਿਲਾਂ ਵਰਗੀਆਂ ਜਾਨਾਂ ਨਹੀਂ ਹੈਗੀਆਂ, ਪਹਿਲਾਂ ਵਰਗੀਆਂ ਨਾ ਖੁਰਾਕਾਂ ਨੇ।
ਤੂੰ ਤਾਂ ਮੇਰੀ ਗੱਲ ਨੂੰ ਮੰਨਦੀ ਨਹੀਂ ਹੈਗੀ। ਚੱਲ ਤੈਨੂੰ ਚਾਹ ਦੀ ਘੁੱਟ ਕਰਾਂ?
ਕੋਈ ਨਾ ਕਰ ਲਿਓ, ਸਮਝਦੀ ਨਹੀਂ ਹੈਗੀ ਜਮੀ ਵੀ।
ਕਰ ਦਿੰਨੀ ਆ ਮੈਂ ਤੈਨੂੰ ਦੁੱਧ ਦੀ ਘੁੱਟ, ਦੁੱਧ 'ਚ ਪੱਤੀ ਪਾਵਾਂ ਕਿ ਐਂ ਇਕੱਲਾ ਦੁੱਧ ਹੀ ਕਰਾਂ?
ਪੱਤੀ ਪਾ ਲਿਆ ਥੋੜੀ ਜਿਹੀ।
ਮੈਂ ਲਿਆਉਣੀ ਆ, ਕਰਦੀ ਆ ਥੋੜੀ ਜਿਹੀ।
ਇੱਕ ਤਾਂ ਤੁਸੀਂ ਜਮੀ ਨਹੀਂ ਸਮਝਦੇ ਹੈਗੇ ਵੀ ਜੇ ਕੋਈ ਗੱਲਬਾਤ ਹੋ ਗਈ ਉਹਦੇ ਧੀਆਂ ਵੀ ਰੋਲ ਦੋਗੇ ਤੁਸੀਂ ਇਹੋ ਜਿਹੀਆਂ ਗੋਲੀਆਂ ਦੇ ਨਾਲ ਬਾਬਿਆਂ ਦੇ ਚੱਕਰ 'ਚ ਪੈਂਦੇ ਹੋ।
ਨਹੀਂ ਮੈਂ ਸਮਝਣ ਨੂੰ ਕੀ ਕਹਿਨੀ ਆ ਪੁੱਤ। ਨਹੀਂ ਤੂੰ ਪੁੱਛ ਲਈ ਹੁਣ ਕੁੜੀ ਨੂੰ। ਸਮਝਿਆ ਨਹੀਂ ਦਿੱਤਾ ਬਈ।
ਹਰੇਕ ਨੂੰ ਪੁੱਛਣ ਬਹਿ ਜਾਂਦੀ ਐ। ਤਾਂ ਜਿਹੜਾ ਵੀ ਕੋਈ ਆਉਂਦਾ ਕੋਈ ਨਾ ਕੋਈ ਕੁਛ ਦੱਸੇ ਦਿੰਦਾ ਫਲਾਣੀ ਜਗ੍ਹਾ ਤੇ ਬਾਬਾ ਫਲਾਣੀ ਜਗ੍ਹਾ ਤੇ ਪੁੜੀਆਂ ਦਿੰਦਾ। ਕੋਈ ਕਿਸੇ ਕੋਲ ਕੁਛ ਨਹੀਂ ਹੈਗਾ। ਪਤਾ ਨਹੀਂ ਕਾਹਤੋਂ ਨਹੀਂ ਗੱਲ ਨੂੰ ਸਮਝਦੀ ਹੈਗੀ। ਕਿੰਨਾ ਸਮਝਾ ਸਮਝਾ ਕੇ ਸਾਰੇ ਟੱਬਰ ਨੇ ਜ਼ੋਰ ਲਾ ਲਿਆ, ਇਹਨੂੰ ਆਸਰੇ ਨਹੀਂ ਕਰਦੀ ਹੈਗੀ। ਨਾਲੇ ਦੇਖੀ ਜੇ ਕੋਈ ਗੱਲਬਾਤ ਹੋ ਗਈ ਨਾ, ਫਿਰ ਸਾਰੀ ਉਮਰ ਪਛਤਾਊਗੀ, ਨਾਲੇ ਉਹਦੀਆਂ ਧੀਆਂ ਰੁੱਲ ਜਾਣਗੀਆਂ।
ਚੰਗਾ ਫਿਰ ਹਰਪ੍ਰੀਤ, ਮੈਂ ਜਾਨੀ ਆ ਪੁੱਤ।
ਚੰਗਾ ਮੰਮੀ।
ਸੌਂ ਗਿਆ ਇਹ? ਨਹੀਂ ਫੜਾ ਦਿੰਦੀ ਮੈਨੂੰ ਆਖਾਂ ਮਾੜਾ ਜਿਹਾ।
ਹਾਂ, ਸੁੱਤਾ ਪਿਆ। ਨਾ ਸੌਂ ਗਿਆ ਲੈ।
ਲਿਆ ਲੈ ਫੜਾ ਦੇ, ਮੈਂ ਪਿਆਰ ਤਾਂ ਕਰ ਰਿਹਾ ਇਹਦੇ ਨਾਲ।
ਫੇਰ ਵਗ ਜਾਂਦੇ ਆਥਣੇ ਜੇ।
ਬਸ ਆਥਣੇ ਜੇ ਨਹੀਂ ਪੁੱਤ, ਫਿਰ ਮੈਨੂੰ ਕਵੇਲਾ ਹੋ ਜਾਊਗਾ ਆਥਣੇ ਤਾਂ ਮੈਂ ਜਾਨੀ ਆ ਹੁਣ।
ਅੱਛਾ।
ਆਹ ਸਿਰ ਬੰਨ ਕੇ ਰੱਖਿਆ ਕਰ, ਤੈਨੂੰ ਪਹਿਲਾਂ ਕਿਹਾ ਸੀ ਨਾਲੇ ਮੈਂ।
ਕੋਈ ਨਾ ਮੰਮੀ।
ਸਿਰ ਦੁਖਣ ਲੱਗ ਜੂ ਤੇਰਾ।
ਕੋਈ ਨਾ ਜੀ।
ਆਹੋ ਕੋਈ ਨਾ ਜੀ, ਤੂੰ ਜਮੀ ਨੀ ਗੱਲ ਮੰਨਦੀ ਹੈਗੀ ਮੇਰੇ ਤਾਂ। ਚੰਗਾ ਪੁੱਤ, ਲੈ ਜਾ ਤੂੰ ਤੇਰੀ ਮੰਮੀ ਕੋਲੇ।
ਕੋਈ ਨੀ।
ਲੈ ਲੁਕੋ ਕੇ ਰੱਖਿਆ ਕਰਨਾ ਇਹਨੂੰ ਨਾ, ਆਪਦਾ ਸਿਰ ਬੰਨ ਕੇ ਰੱਖਿਆ ਨਾ, ਕੰਮ ਕੁੰਮ ਨਾ ਕਰੀ, ਕੁੜੀ ਹੈਗੀ ਆ ਉਹ। ਉਹ ਕਰ ਲੈ ਸਾਗਨ ਤਾਂ ਦੇ ਮੈਂ ਇਹਨੂੰ।
ਠੀਕ ਆ ਮੰਮੀ। ਕੋਈ ਨਾ ਮੰਮੀ, ਦੇ ਤਾ ਤੀ ਉਹਦੇ ਜਿੱਦੇ ਆਏ ਤੇ।
ਕੋਈ ਨਾ, ਹੁਣ ਅੱਜ ਮੈਂ ਖਾਲੀ ਜਾਊਂਗੀ ਤੇਰੇ ਕੋਲ।
ਲੈ ਤੁਸੀਂ ਤਾਂ ਪੈਸੇ ਹੀ ਖਾਸੇ ਚੱਕੀ ਫਿਰਦੇ ਹੋ।
ਪੈਸੇ ਤਾਂ ਪੁੱਤ ਫਿਰ ਹੁਣ ਲੱਗ ਹੀ ਤੱਥੀਆਂ ਆਉਂਦੇ ਆ, ਹਜ਼ਾਰ ਤਾਂ ਲੈ ਇਹਦਾ
ਅੱਛਾ।
ਮੁੰਡੇ ਦਾ, ਮੇਰੇ ਦੋਤੇ ਦਾ।
ਚੱਲ ਬਸ ਬਹੁਤ ਨੇ, ਬਹੁਤ ਨੇ।
ਨਹੀਂ ਆ ਤੂੰ ਲੈ ਲਾ, ਲੈ ਤੂੰ ਸਾਹ ਕਰ ਲਈ।
ਕਾਹਨੂੰ ਆਇਨੇ ਬਹੁਤ, ਹਜ਼ਾਰ ਰੁਪਇਆ ਬਹੁਤ ਆ ਮੰਮੀ।
ਫਲ ਫਰੂਟ ਮੰਗਾ ਕੇ ਖਾ ਲਿਆ ਤੇ ਖਾ ਲਿਆ ਕਰ। ਕੋਈ ਨਾ, ਰੱਖ ਚੱਲ, ਰੱਖ ਰੱਖ ਰਹੇ ਤਾਂ ਥੋੜੇ ਰਹਿ ਜਾਣਗੇ ਜੇ ਵੰਡੇ ਨੇ ਮੈਂ ਹੋਰ ਹੁਣ ਜੋੜੇ ਹੋਏ ਤੇ ਉਧਰ ਤਾਂ ਨਹੀਂ ਟਾਈਮ ਦਿੱਤਾ ਰੱਬ ਨੇ ਬਣਾਉਣ ਦਾ ਕੁਛ।
ਲੈ ਤੁਸੀਂ ਤਾਂ ਬਾਹਲੇ, ਲੈ ਤੁਸੀਂ ਤਾਂ ਪੈਸੇ ਬਾਹਲੀ ਚੱਕੀ ਫਿਰਦੇ ਹੋ, ਨਾਲੇ ਦੇਖ ਕੇ ਖਰਚ ਕਰਿਓ, ਹੁਣ ਬਹੁਤ ਵੰਡ ਤੇ।
ਕੋਈ ਨਾ, ਮਸਾ ਟਾਈਮ ਆਇਆ ਖੁਸ਼ੀ ਦਾ।
ਹੋਰ ਉਹ ਤਾਂ ਗੱਲ ਠੀਕ ਆ ਮੰਮੀ, ਹੁਣ ਉਹੀ ਤਾਂ ਨਹੀਂ ਹੈਗਾ ਵੀ ਨਜਾਇਜ਼ ਖਰਚਾ ਕਰੀ ਜਾਣਾ, ਲੋਕਾਂ ਦੇ ਘਰ ਤਾਂ ਨਹੀਂ ਭਰਨੇ।
ਮੈਂ ਤੈਨੂੰ ਦੁਬਾਰੇ ਫੇਰ ਕਹਿੰਦੀ ਆ ਵੀ ਆਹ ਸਿਰ ਬੰਨ ਕੇ ਰੱਖਿਆ ਕਰ ਮਾੜਾ ਮੋਟਾ।
ਕੋਈ ਨਾ, ਇਹ ਤਾਂ ਮੈਂ ਬੰਨ ਲੂੰਗੀ। ਚਾਹ ਪੀ ਜਾਂਦੇ।
ਨਾਲੇ ਨਾ ਬਸ ਉਹ ਕੁੜੀ ਕਿੱਥੇ ਆ?
ਉਹ ਬਾਹਰ ਹੀ ਹੈ ਰਸੋਈ 'ਚ।
ਚੰਗਾ ਫਿਰ ਮੈਂ ਜਾਨੀ ਆ, ਮੈਨੂੰ ਫਿਰ ਕਵੇਲਾ ਹੋ ਜਾਊਗਾ।
ਠੀਕ
ਨਾਲੇ ਤੂੰ ਆਪਦਾ ਲੁੱਕ ਕੇ ਬੈਠਿਆ ਕਰ, ਹੁਣ ਠੰਡ ਹੋਣ ਲੱਗ ਗਈ। ਨਾ ਇਹਨੂੰ ਲੁਕੋ ਕੇ ਰੱਖਿਆ ਕਰ ਮੁੰਡੇ ਨੂੰ।
ਤੁਸੀਂ ਜਾ ਕੇ, ਹਾਂ ਉਹ ਤਾਂ ਗੱਲ ਠੀਕ ਆ, ਤੁਸੀਂ ਜਾ ਕੇ ਫੋਨ ਕਰ ਦਿਓ। ਅੱਛਾ ਹਾਂ ਠੀਕ ਹੈ, ਚੰਗਾ ਚੰਗਾ ਮੰਮੀ।
ਹਾਂ ਕੋਈ ਨਾ, ਚੰਗਾ ਫਿਰ, ਚੰਗਾ ਪੁੱਤ, ਇਹਨੂੰ ਬੋਚ ਕੇ ਰੱਖੀ।
ਠੀਕ ਆ, ਕੋਈ ਨਾ। ਲੈ ਮੰਮੀ ਵਧੀਆ ਵੀਹ ਇੱਕੀ ਦਿਨ ਕਢਾ ਗਏ। ਚੱਲ ਮਮਤਾ ਲਾ ਦੂਗੀ ਦਸ ਦਿਨ ਹੋਰ, ਐਨੇ ਫਿਰ ਦੇਖਦੇ ਆ ਕੀ ਬਣਦਾ, ਨਹੀਂ ਪਿੰਡ ਵਗ ਜੂੰਗੀ, ਹੋਰ ਕੀ ਆ। ਲੈ ਇੰਨੇ ਪੈਸੇ ਦੇ ਨਾਲ ਕਿਹਾ ਤੀ ਵੀ ਇੰਨੇ ਨਾ ਦੇ, ਕਹਿੰਦੀ ਇਹ ਤਾਂ ਜਦੋਂ ਮੈਂ ਵੰਡੂੰਗੀ ਉਦੋਂ ਵੀ ਥੋੜੇ ਪੈ ਜਾਣਗੇ, ਵੀ ਦੱਸ ਇੰਨੇ ਕਿੰਨੇ ਕੁ ਵੰਡੇਂਗੀ। ਲੈ ਦੇਖ ਲੈ, ਦੋ ਤਾਂ ਕਾਹਦਾ ਹੋਇਆ, ਮੰਮੀ ਤਾਂ ਝੱਲੀ ਹੋਈ ਫਿਰਦੀ ਆ, ਐ ਪੈਸੇ ਤਾਂਸ ਦੇ ਪੱਤਿਆਂ ਵਾਂਗੂ ਵੰਡੀ ਜਾਂਦੀ ਆ। ਕਹਿੰਦੀ ਇਹ ਤਾਂ ਹਜੇ ਥੋੜੇ ਰਹਿ ਜਾਣਗੇ ਜਦ ਮੈਂ ਵੰਡੇ, ਵੀ ਕਿੰਨੇ ਦਿਨ ਤਾਂ ਹੋ ਗਏ ਤੈਨੂੰ ਵੰਡਦੀ ਨੂੰ, ਹਜੇ ਤੂੰ ਦੱਸ ਰੱਜੀ ਨਹੀਂ ਹੈਗੀ। ਇਹ ਤਾਂ ਐ ਨਹੀਂ ਦੇਖਦੀ ਹੈਗੀ ਵੀ ਵੀਰਾ ਕੱਲਾ, ਕੱਲੇ ਦੀ ਕਮਾਈ ਆ। ਹੜਦੂ ਲਾ ਰੱਖਿਆ ਮੰਮੀ ਨੇ ਤਾਂ ਜਮੀ। ਅਰ ਜੇ ਪੋਤਾ ਹੋ ਜਾਂਦਾ ਪਤਾ ਨਹੀਂ ਇਹ ਤਾਂ ਕੀ ਕਿ ਲੰਗਰ ਚਲਾਉਂਦੀ ਜਮੀ। ਮੰਮੀ ਦਾ ਤਾਂ ਇੰਨਾ ਖੁੱਲਾ ਹੱਥ ਹੋ ਰਿਹਾ, ਬਸ ਰੋਕ ਟੋਕ ਜਮੀ ਨਹੀਂ ਕੋਈ ਕਰਨ ਵਾਲਾ ਹੈਗਾ। ਉੱਪਰੋਂ ਜਿੱਦਾਂ ਦਾ ਇਹ ਹੋਇਆ, ਪਹਿਲਾਂ ਤਾਂ ਮੈਨੂੰ ਵੀ ਪੱਥਰ ਹੀ ਦੱਸਦੀ ਹੁੰਦੀ ਤੀ, ਮੇਰੀ ਵੀ ਕਦਰ ਵੱਧ ਗਈ ਇਹਦੇ ਨਾਲ ਤਾਂ, ਨਹੀਂ ਤਾਂ ਮੈਨੂੰ ਸੌ ਰੁਪਈਆ ਮਸਾਂ ਕੱਢ ਕੇ ਦਿੰਦੀ ਤੀ। ਆ ਜਿਹੜਾ ਹਜ਼ਾਰ ਰੁਪਈਆ ਮੈਨੂੰ ਦੇਗੀ ਅਰ ਹਜ਼ਾਰ ਇਹਨੂੰ ਦੇਗੀ, ਉੱਪਰ ਦੇਗੀ, ਕਹਿੰਦੀ ਫਲ ਫਰੂਟ ਖਾਣ ਨੂੰ ਦੋ ਹਜ਼ਾਰ ਰੁਪਈਆ ਹੋਰ ਦੇਗੀ, ਤਿੰਨ ਚਾਰ ਹਜ਼ਾਰ ਰੁਪਈਆ ਦੇਗੀ। ਤਾਂਸ ਦੇ ਪੱਤੇ ਸਮਝ ਰੱਖੇ ਨੇ ਮੰਮੀ ਨੇ ਤਾਂ ਜਮੀ। ਇਹਦੇ ਆਉਣ ਨਾਲ ਤਾਂ ਮੇਰੀ ਕਦਰ ਵੱਧ ਗਈ, ਨਾਲੇ ਮੈਨੂੰ ਪੱਥਰ ਸਮਝਦੀ ਤੀ ਮੈਨੂੰ ਵੀ ਪਹਿਲੀ। ਚੱਲ ਦੇਖੀ ਜਾਊਗੀ ਕੀ ਬਣਦਾ। ਸਮਝਾਇਆ ਤਾਂ ਹੈਗਾ ਵੀ ਇੰਨਾ ਖਰਚ ਨਾ ਕਰ ਹੁਣ, ਜੇ ਸਮਝੂਗੀ।
ਚੱਲ।
ਆ ਵੀ ਨਿਬੜ ਗਿਆ। ਚਲ ਮੈਂ ਖੜੀ ਹਾਂ ਮਮਤਾ ਬਾਹਰੇ ਬਾਹਰ ਝਾਮਦਾ ਮੜੇ ਉਹਨਾਂ ਨੂੰ। ਮਮਤਾ, ਮੈਂ ਜਾਣੀ ਆ ਪੁੱਤ ਅੱਜ।
ਮਾਸੀ, ਆ ਕੀ ਗੱਲ, ਬੈਗ ਚੱਕ ਕੇ ਤਿਆਰ ਹੋ ਕੇ ਆ ਵੀ ਗਈ, ਮੈਨੂੰ ਤੂੰ ਦੱਸਿਆ ਹੀ ਨਹੀਂ ਹੈਗਾ ਕੁਛ।
ਨਾ ਪੁੱਤ, ਮੈਂ ਹੁਣ ਕਿੰਨੇ ਦਿਨ ਹੋਏ ਮੈਨੂੰ ਆਈ ਨੂੰ, ਹੁਣ ਅਸੀਂ ਪੰਜੀਰੀ ਦਾ ਵੀ ਕੋਈ ਤਿਆਰੀ ਕਰਨੀ ਹੈ ਜਾ ਕੇ।
ਮਾਸੀ, ਇੱਕ ਦੋ ਦਿਨ ਹੋਰ ਲਾ ਜਾਂਦੀ, ਸਾਡਾ ਜੀ ਲੱਗਿਆ ਰਹਿੰਦਾ।
ਨਾ ਪੁੱਤ, ਕੋਈ ਨਾ, ਮੈਂ ਇੰਨੇ ਦਿਨ ਲਾਤੇ। ਮੈਂ ਤੈਨੂੰ ਐ ਕਹਿੰਦੀ ਪੁੱਤ, ਹੁਣ ਠੰਡ ਆ ਗਈ ਨਾ ਤਾਂ ਹਰਪ੍ਰੀਤ ਦੀ ਨਾਲੇ ਮੁੰਡੇ ਦੀ, ਤੂੰ ਮੜ ਜਾ ਕੇ ਠੰਡ ਨਾਲ ਗੌਰ ਰੱਖਿਆ ਕਿ ਠੰਡ 'ਚ ਪੁੱਤ। ਹੁਣ
ਮਾਸੀ, ਫਿਕਰ ਕਾਹਤੋਂ ਕਰਦੀ ਆ? ਕੋਈ ਨਹੀਂ, ਭਾਬੀ ਦਾ ਮੈਂ ਆਪੇ ਧਿਆਨ ਰੱਖੂੰਗੀ, ਨਾਲੇ ਤੇਰੇ ਨਾਲ ਵੱਧ ਤਾਂ ਮੈਨੂੰ ਪਿਆਰ ਆ।
ਪਿਆਰਾ ਤਾਂ ਪੁੱਤ ਤੈਨੂੰ ਹੈਗਾ ਭਤੀਜਾ ਤੇਰਾ।
ਫੇਰ
ਮੈਂ ਤਾਂ ਕਹਿੰਦਾ ਮੈਂ ਚੱਲ ਨਿਆਣੀ ਹੋ ਤੁਸੀਂ ਇੱਕੋ ਜਿਹੀਆਂ ਦੋਏ, ਠੰਡ ਹੋ ਗਈ ਪੁੱਤ ਹੁਣ।
ਤਾਂ ਹੀ ਤਾਂ ਕਹਿੰਦੀ ਸੀ ਮਾਸੀ, ਚਾਹੇ ਪੰਦਰਾਂ ਦਿਨ ਹੋਰ ਕਢਾ ਜਾਂਦੀ ਆ ਔਖੇ ਸੌਖੇ।
ਪੁੱਤ ਮੈਂ ਜਦ ਪੰਜੀਰੀ ਲੈ ਕੇ ਆਉਂਗੀ ਨਾ, ਮੈਂ ਦਸ ਪੰਦਰਾਂ ਦਿਨ ਫੇਰ ਲਾ ਜੂੰਗੀ, ਤੂੰ ਉਦੋਂ ਜਾਇਆ ਸਹੁਰੀ ਆਪਦੇ।
ਹਾਂ ਮਾਸੀ, ਉਹ ਤਾਂ ਕੋਈ ਗੱਲ ਨੀ, ਮੈਂ ਜਾ ਆਉਂਗੀ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਉਹਦੇ ਮੈਂ ਤੈਨੂੰ ਕਿਹਾ ਨਹੀਂ ਸੀਗਾ ਮੈਨੂੰ ਦਸ ਹਜ਼ਾਰ ਵਾਲਾ ਸੂਟ ਚਾਹੀਦਾ, ਪੰਜ ਹਜ਼ਾਰ ਵਾਲਾ ਚਾਹੀਦਾ, ਉਹ ਤਾਂ ਮੈਂ ਨਾ ਤੈਨੂੰ ਚੌੜ ਕਰਦੀ ਸੀ, ਹਾਸੀ ਮਜ਼ਾਕ ਮਖੌਲ ਕਰਦੀ ਸੀ। ਜੇ ਉਹ ਨਾ ਆਪਦਾ ਘਰ ਦੇਖ ਕੇ ਜਿੰਨੇ ਦਾ ਤੋਂ ਸਰਿਆ ਉਹਨੇ ਦਾ ਸੂਟ ਲਿਆ ਦੇ।
ਨਾ ਪੁੱਤ, ਤੈਨੂੰ ਵਧੀਆ ਲਿਆ ਕੇ ਦੇਊਂਗੀ ਮੈਂ, ਕੋਈ ਨਾ, ਮਸਾਂ ਤਾਂ ਪਰਮਾਤਮਾ ਨੇ ਖੁਸ਼ੀ ਲਿਆਂਦੀ ਆ। ਹੈਂ।
ਖੁਸ਼ੀ ਤਾਂ ਲਿਆਂਦੀ ਆ ਮਾਸੀ, ਫੇਰ ਵੀ ਆਪਦੇ ਘਰ ਕੰਨੇ ਵੀ ਬੰਦੇ ਨੇ ਦੇਖਣਾ ਹੁੰਦਾ।
ਨਾ ਕੋਈ ਨਾ ਪੁੱਤ, ਪਰਮਾਤਮਾ ਨੇ ਬਹੁਤ ਕੁਝ ਦੇ ਰੱਖਿਆ ਘਰੇ।
ਅੱਛਾ, ਹੁਣ ਲਿਖੀ ਲੈ, ਭੱਜਣ ਦੀ ਹੋ ਰਹੀ ਹੈ, ਚਾਹ ਪਾਣੀ ਦਾ ਪੀ ਲਾ।
ਪੁੱਤ ਬੱਸ ਦਾ ਨਾ, ਚਾਹ ਰੋਟੀ ਖਾ ਲਈ, ਚਾਹ ਪੀ ਲਈ ਮੈਂ, ਟਾਈਮ ਹੋ ਰਿਹਾ ਕਹਿੰਦੀ ਬੱਸ ਦਾ, ਹਰਪ੍ਰੀਤ ਕਹਿੰਦੀ।
ਅੱਛਾ, ਫਿਰ ਆਧਾਰ ਕਾਰਡ ਪਾ ਲਿਆ ਬੈਗ 'ਚ ਕਿ ਨਾ?
ਹਾਂ, ਉਹ ਤਾਂ ਮੈਂ ਪਹਿਲੀ ਪਾ ਕੇ ਰੱਖਦੀ ਆ ਪੁੱਤ।
ਚੱਲ।
ਚੰਗਾ ਪੁੱਤ, ਫਿਰ ਮੈਂ ਜਾਣੀ ਆ, ਧਿਆਨ ਰੱਖਿਓ।
ਹਾਂ ਮਾਸੀ, ਮੇਰੀ ਗੱਲ ਤਾਂ ਸੁਣ, ਇੱਕ ਹੋਰ ਸੁਣ ਲਾ ਸੱਚ।
ਹਾਂ ਪੁੱਤ।
ਮੈਂ ਕਹਿਣਾ ਸੀਗਾ, ਉਹ ਨਾ ਦੀਦੀ ਹੁਣਾਂ ਨੂੰ, ਸੰਦੀਪ ਦੀਦੀ ਹੁਣਾਂ ਨੂੰ ਮਿਲੇ ਨੂੰ ਬਹੁਤ ਟਾਈਮ ਹੋ ਗਿਆ ਮੈਨੂੰ। ਐਂ ਕਰੀ, ਹੁਣ ਜਦੋਂ ਆਵੇਂਗੀ ਨਾ ਪੰਜੀਰੀ ਲੈ ਕੇ, ਨਾਲੇ ਮੇਰਾ ਸੂਟ ਲੈ ਕੇ ਆਵੇਂਗੀ, ਉਹਨਾਂ ਨੂੰ ਨਾਲ ਲਈ, ਨਾਲੇ ਜਵਾਕ ਨਾਲ ਆ ਜਾਊਗਾ।
ਨਹੀਂ ਪੁੱਤ, ਉਹਨਾਂ ਤੋਂ ਕੀ ਕਰਾਵੇਂਗੀ, ਦੇਖੂੰਗੀ ਮੈਂ।
ਮਾਸੀ, ਐਂ ਕਿਉਂ ਕਰਦੀ ਹੁੰਨੀ ਆ? ਮਾਸੀ ਨੂੰ ਪਤਾ ਨਹੀਂ ਕੀ ਹੋ ਜਾਂਦਾ ਆ। ਦੀਦੀ ਹੁਣਾਂ ਦਾ ਨਾਂ ਲੈ ਲਾਂ, ਨਾਲੇ ਵਿਚਾਰੀ ਜਵਾਕੜੀਆਂ ਦਾ ਨਾਂ ਲੈ ਲਾਂ, ਉਹੀ ਮਗਰ ਪੈ ਜਾਂਦੀ ਆ। ਮੈਨੂੰ ਲੱਗਦਾ ਲੈ ਕੇ ਆਊਗੀ।
एक दो तीन चार पाँच छः सात आठ नौ दस।
तीन चार पाँच छः सात नौ दस ग्यारह बस।
दस के नीचे बस, बस के नीचे केला, राम जी का मेला, मेला देखने जाएंगे।
बस के नीचे केला, राम जी का मेला, मेला जाएंगे।
ਓਹੋ, ਬਸ ਕਰੋ, ਇੱਧਰ ਆ ਕਿਸਮਤ, ਦੇਖਾਂ ਤੇਰੀ ਜਾਕਟ ਕਿੱਡੀ ਕੁ ਹੋ ਗਈ। ਲੈ, ਇਹ ਤਾਂ ਵੱਡੀ ਇਹ ਹੋ ਗਈ।
ਫਿਰ ਲੌਂਗ ਵਾਲਾ ਬਣਾ ਦਾ।
ਲੌਂਗ ਵਾਲਾ ਤਾਂ ਬਣਾ ਦਾਂਗੇ। ਚੱਲ ਕੋਈ ਨਾ, ਅਗਲੇ ਸਾਲ ਆ ਜੂਗੀ ਐਨ ਵਧੀਆ ਮੇਚ, ਐਤਕੀ ਥੋੜੀ ਨੀਵੀਂ ਹੋ ਜੂਗੀ।
ਹੂੰ।
ਰੌਲਾ ਨਹੀਂ ਪਾਉਂਦੇ ਹੁੰਦੇ ਪੁੱਤ, ਤੁਸੀਂ ਤਾਂ ਰੌਲਾ ਬਾਹਲਾ ਪਾਉਂਦੀ ਹੋ।
ਹੂੰ, ਫਿਰ ਮੈਂ ਤੇ ਬਾਰਾਂ ਨਾ ਕਰਦਾ।
ਹਾਏ, ਥੱਕ ਗਈ।
ਮੰਮੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਦੀ ਲੱਗਦੀ ਏ ਨਾ, ਤੈਨੂੰ ਐ ਨਹੀਂ ਪਤਾ ਉਹ ਡੰਗਰ ਦੇਖ ਲਾ, ਅਸੀਂ ਖੜੇ ਨੇ ਬਾਹਰ ਤਾਂ ਉਹ ਚਪੱਟ ਪਿਆ, ਕੁੱਤੇ ਵੜ ਵੜ ਨਿਕਲਦੇ ਨੇ।
ਹੋਰ?
ਤੈਨੂੰ ਮੈਂ ਕੀ ਕਹਿ ਕੇ ਗਈ ਸੀ?
ਸਤਿ ਸ਼੍ਰੀ ਅਕਾਲ ਦਾਦੀ ਜੀ।
ਸਤਿ ਸ਼੍ਰੀ ਅਕਾਲ ਦਾਦੀ।
ਸਤਿ ਸ੍ਰੀ ਅਕਾਲ ਮੰਨ, ਸਤਿ ਸ੍ਰੀ ਅਕਾਲ ਇਹਨਾਂ ਦੀ ਬਣੀਆਂ ਨੇ ਸਤਿ ਸ੍ਰੀ ਅਕਾਲ ਦੀਆਂ।
ਉਹ ਮੰਮੀ, ਹੁਣੀ ਡੈਡੀ ਬਾਹਰ ਨੂੰ ਗਏ ਤੇ ਤਾਂ ਗੇਟ ਖੁੱਲਾ ਸੀ, ਪਹਿਲਾਂ ਤਾਂ ਲੱਗਿਆ ਹੋਈ ਸੀ।
ਬਰਕਤ, ਬਰਕਤ, ਬਰਕਤ।
ਬਾਈ ਕੁੱਤੇ ਵੜ ਵੜ ਨਿਕਲਦੇ ਅੰਦਰੋਂ। ਉਹ ਸਾਈਕਲੀਆਂ ਮਿਲਦੀਆਂ ਨੇ ਨਾ, ਉਹ ਪਈਆਂ ਨੇ ਰਾਹ 'ਚ ਲਾਈਆਂ ਜਮੀ।
ਮੰਮੀ, ਇਹ ਹੁਣ ਖੇਡ ਰਹੀਆਂ ਤੀਆਂ ਬਰਕਤ ਤੇ ਕਿਸਮਤ, ਫਿਰ ਉਰੇ ਬੁਲਾ ਲਿਆ। ਮੈਂ ਆਹ ਦੇਖ ਬੁਣ ਰਹੀ ਤੀ ਨਾ ਸਵਾਟਰ ਜਿਹਾ ਇਹਨਾਂ ਦਾ, ਤਾਂ ਆ ਕੇ ਬਹਿ ਗਈਆਂ ਉਰੇ।
ਆਹੋ, ਇਹਨਾਂ ਸਰਾਣੇ ਬੈਠੀ ਰਿਹਾ ਕਰ। ਡੰਗਰ ਦੇਖੀ ਜਿਵੇਂ ਖੁਰਲੀ ਖਾਲੀ ਪਈ ਆ, ਸੰਨੀਆ ਟਾਈਮ ਨਹੀਂ ਹੋਇਆ ਹਜੇ।
ਲਾ।
ਜੇ ਕੱਖ ਨਹੀਂ ਖੇਤੋਂ ਆਏ, ਸੰਨੀ ਰਾ ਆਂਦੀ ਜੇ ਉਹਨਾਂ ਨੂੰ ਦੋ ਟੋਕਰੀਆਂ।
ਕੱਚ ਕੀ ਤੇ
ਮੰਮੀ, ਰਲਾਇਆ ਹੋਇਆ, ਤੁਸੀਂ ਤਾਂ ਆਉਣ ਸਾਰ ਲੱਗੇ ਹੋਏ। ਦੱਸ, ਪਾਣੀ ਲਿਆ ਦਾਂ?
ਬਸ ਪੀ ਕੇ ਆਈਆਂ ਪਾਣੀ ਤਾਂ ਮੈਂ।
ਹੋਰ ਦੱਸੋ, ਹੈਪੀ ਦੀਦੀ ਕਿਵੇਂ ਦੇ?
ਹਾਂ, ਠੀਕ ਆ।
ਤੇ ਕਾਕੂ ਕਿਵੇਂ ਆ?
ਠੀਕ ਆ ਉਹ ਵੀ।
ਅੱਛਾ।
ਹਾਂ।
ਠੀਕ ਤੀ ਹੈ?
ਹਾਂ, ਠੀਕ ਤੀ।
ਚੱਲ ਵਧੀਆ।
ਦਾਦੀ ਜੀ, ਆ ਕੀ ਹੋ?
ਤੁਸੀਂ ਦੱਸ ਦਿੰਦੇ, ਤੁਹਾਨੂੰ ਲੈ ਆਉਂਦੇ ਜਾ ਕੇ।
ਮਾਰੇ ਆ ਦੇਖ ਬਰਕਤ।
ਮੈਂ ਤਾਂ ਕੌਣ ਲੈਣ ਆਊਗਾ? ਮੈਂ ਮੈਨੂੰ ਦੱਸ ਦੀ ਕਿਹਦੇ ਕੋਲੇ ਮੈਂ ਮੈਂ ਕਿਹੜਾ ਕੋਈ ਆਊਗਾ? ਮੈਂ ਮੁੰਡਾ ਖੇਤ ਹੋਣਾ, ਕੰਮ ਕਰਦਾ ਹੋਣਾ।
ਚੱਲ ਕੋਈ ਨਾ, ਲੈ ਕੇ ਆਉਣ ਨੂੰ ਤਾਂ ਕੀ ਉਹ ਤੀ।
ਦਾਦੀ ਦਾਦੀ ਜੀ, ਸਾਡੇ ਵਾਸਤੇ ਚੀਜ਼ੀ ਲੈ ਕੇ ਆਇਓ।
ਆਹੋ, ਚੀਜੀ ਤੇ ਫਿਰ ਹੋਰ ਲੈ ਕੇ ਆਈ ਹਾਂ ਮੈਂ। ਅੱਗੇ ਤੁਹਾਨੂੰ ਰੋਜ਼ ਚੀਜ਼ੀ ਲੈ ਕੇ ਦਿੰਦੀ ਹਾਂ ਮੈਂ। ਚੀਜੀ ਲੈ ਕੇ ਆਏ ਸਾਡੇ ਵਾਸਤੇ ਦਾਦੀ। ਬੱਸ ਲੱਗੀ ਖੜੀ ਉੱਥੇ।
ਦਾਦੀ ਜੀ, ਇਹ ਚ ਕੀ ਆ? ਹੈਂ, ਇਹ ਚ ਕੀ ਆ? ਟੋਏ ਆ, ਇੱਕ ਤੇਰਾ ਆ, ਇੱਕ ਮੇਰਾ। ਦਾਦੀ ਜੀ, ਅਸੀਂ ਲੈ ਲਈਏ।
ਆਹ ਤੁਹਾਡੇ ਵਾਸਤੇ ਲਿਆਈ ਹੈਗੀ ਮੈਂ। ਉਰੇ ਫੜਾ ਦੀ, ਦੋਤੇ ਵਾਸਤੇ ਲਈ ਮੈਂ ਆਪਦੇ ਵਾਸਤੇ ਪਨੀਰੀ ਚ ਦੇਣ ਵਾਸਤੇ।
ਲੈ
ਤੇ ਬੱਸ ਉਤਰੀ ਮੈਂ ਅੱਡੇ ਤੇ, ਮੈਨੂੰ ਸੋਹਣੇ ਲੱਗੇ ਪਏ, ਮੈਂ ਲਿਆਈ ਦੋ।
ਚੱਲ ਕੋਈ ਨਾ ਪੁੱਤ, ਤੁਹਾਨੂੰ ਮੈਂ ਹੋਰ ਲਿਆ ਦੂੰਗੀ, ਠੀਕ ਆ?
ਠੀਕ ਹੈ।
ਹਾਂ।
ਕੱਢ ਕੇ ਰਹਿ ਗਈ ਵਿੱਚੋਂ।
ਕੋਈ ਚੀਜ਼ੀ ਮੰਗਾ ਦੂੰਗੀ, ਕੀ ਖਾਓਗੇ?
ਕੀ ਖਾਣਾ? ਕੁਰਕੁਰੇ।
ਕੁਰਕੁਰੇ ਮੰਗਾਣਾ? ਚੱਲ ਕੋਈ ਨਾ, ਜਦੋਂ ਡੈਡੀ ਆ ਗਿਆ ਨਾ, ਉਦੋਂ ਕੁਰਕੁਰੇ ਮੰਗਾ ਦੂੰਗੀ।
ਆਹੋ, ਕੁਰਕੁਰੇ ਕਿਤੇ ਹੋਰ ਮੰਗਾ ਦੇਂਗੇ ਇਹਨਾਂ ਨੂੰ।
ਮੰਮੀ, ਐਂ ਕਾਹਤੋਂ ਕਰਦੇ ਹੋ? ਇੰਨੇ ਟਾਈਮ ਬਾਅਦ ਤਾਂ ਤੁਸੀਂ ਆਏ ਹੋ।
ਸਾਰਾ ਦਿਨ
ਦੱਸ, ਜੇ ਦਸ ਰੁਪਏ ਦੀ ਚੀਜ਼ ਲਿਆ ਦਿੰਦੇ ਜਵਾਕੜੀਆਂ ਨੂੰ, ਫਿਰ ਕੀ ਹੁੰਦਾ ਤੀ?
ਵੀ ਦਸ ਦਸ ਨਾਲ ਇਹ ਘਰ ਜੁੜੂਗਾ।
ਮੈਂ ਇਸੇ ਖੇਲਣ ਲੱਗਦੀ ਹੈ।
ਵਗ ਜਾਓ ਪੁੱਤ।
ਸਮਝ ਚੱਲ।
ਪਾ ਲਓ ਚੱਪਲਾਂ। ਖਿਆਲ ਰੱਖੀ ਚੰਗਾ ਇਹਦਾ, ਗਿਰ ਨਾ ਜਾਵੇ।
ਓਕੇ।
ਉਹ ਸਾਈਕਲੀਆਂ ਪਈਆਂ ਨੇ, ਖੇਡ ਲਿਆ ਕਰਨ। ਉਹ ਤਾਂ ਉੱਟੀਆਂ ਪਈਆਂ ਨੇ ਬਾਹਰ ਚ।
ਸਾਈਕਲੀਆਂ ਨਾਲੇ ਖੇਡਦੀਆਂ ਦੀਆਂ ਮੰਮੀ।
ਮੇਰੇ ਚੱਪਲਾਂ ਪਿਆ।
ਇਹ ਤਾਂ ਊਂ ਆ ਕੇ ਇੱਥੇ ਬਹਿ ਗਈਆਂ ਮੇਰੇ ਕੋਲ। ਮੈਂ ਹੀ ਹਾਕ ਮਾਰੀ ਤੀ, ਮੈਂ ਕਿਹਾ ਆ ਜਾਓ ਅੰਦਰ।
ਮੈਂ ਹੀ ਇਹਦੇ ਕੋਲੇ ਆ ਕੇ।
ਹੋਰ ਇੰਨੇ ਟਾਈਮ ਬਾਅਦ ਆਏ ਤੇ ਦੱਸ, ਜਵਾਕੜੀਆਂ ਕਿੰਨੀ ਆਸ ਕਰਦੀਆਂ ਨੇ ਵੀ ਸਾਡੀ ਦਾਦੀ ਆਈ ਆ। ਹੋਰ ਚੀਜ਼ ਲਿਆ ਦਿੰਦੇ, ਦੋ ਮਿੰਟ ਖੇਡ ਲੈਂਦੀਆਂ, ਖੇਡ ਨਾਲ ਦੱਸ ਕੀ ਹੁੰਦਾ ਤੀ।
ਆਹੋ, ਨਹੀਂ ਖੇਡ, ਸਾਈਕਲੀਆਂ ਪਈਆਂ ਨੇ ਨਾ, ਉਹ ਖੇਡ ਲੈਣ ਖੇਡਾਂ ਨਾਲ, ਸਾਈਕਲੀਆਂ ਨਾਲ।
ਮੰਮੀ, ਸਾਈਕਲੀਆਂ ਤਾਂ ਆਪਦੀ ਜਗ੍ਹਾ ਤੇ ਨੇ, ਸੋਨੂੰ ਕਿੰਨਾ ਪਿਆਰ ਕਰਦੀਆਂ ਨੇ, ਪਤਾ ਨਹੀਂ ਕਾਹਤੋਂ ਸੋਨੂੰ ਇਹਨਾਂ ਦਾ ਹੇਜ ਨਹੀਂ ਆਉਂਦਾ ਹੈਗਾ।
ਆਹੋ, ਕਰਦੀਆਂ ਨੇ ਪਿਆਰ।
ਚਾਹ ਬਣਾ ਦਾਂ ਸੋਨੂੰ?
ਨਾ ਬਸ, ਚਾਹ ਦੀ ਲੋੜ ਨਹੀਂ।
ਚੱਲ ਤੁਹਾਡੀ ਮਰਜ਼ੀ ਆ। ਚੜੀ ਚੜਾਈ ਆਉਂਦੀ ਆ, ਦੱਸ ਵੀ ਇੰਨੇ ਦਿਨਾਂ ਬਾਅਦ ਆਈ ਆ, ਅੱਜ ਤਾਂ ਮਾੜਾ ਜਿਹਾ ਜਵਾਕੜੀਆਂ ਨੂੰ ਪਿਆਰ ਨਾਲ ਬੋਲ ਲੈ। ਕਿੰਨੇ ਪਿਆਰ ਨਾਲ ਉਹਨਾਂ ਨੇ ਸਤਿ ਸ੍ਰੀ ਅਕਾਲ ਬੁਲਾਈ ਨਾ। ਜੇ ਇਹਦੇ ਕੰਨ ਤੋਂ ਜੂੰ ਸਿਰਕਦੀ ਹੋਵੇ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਆ। ਕਿਉਂ ਨਹੀਂ ਇਹਦਾ ਹਿੱਤ ਧੀਦਾ ਹੈਗਾ ਇਹਨਾਂ ਕਣੀ। ਦੱਸ, ਇਹਨਾਂ ਜਵਾਕੜੀਆਂ ਦਾ ਕੀ ਕਸੂਰ ਆ ਵਿਚਾਰੀਆਂ ਦਾ? ਪੋਤੇ ਦੀ ਇਹ ਅੱਗ ਲੱਗੀ ਹੋਈ ਤੀ ਵੀ ਦੱਸ, ਹੁਣ ਤਾਂ ਦੋਹਤਾ ਹੋ ਗਿਆ, ਹੁਣ ਤਾਂ ਬੰਦੇ ਨੂੰ ਮਾੜਾ ਮੋਟਾ ਹੋ ਜਾਣਾ ਚਾਹੀਦਾ ਟਹਿਲਾ ਵੀ ਮੇਰੇ ਪੋਤੀਆਂ ਨੇ, ਚੱਲ ਫੇਰ ਕੀ ਹੁੰਦਾ, ਦੋਹਤਾ ਹੋਇਆ ਕਿ ਪੋਤਾ ਹੋਇਆ, ਦੋਨੇ ਬਰਾਬਰ ਹੀ ਹੁੰਦੇ ਨੇ। ਪਰ ਨਾ, ਇਹ ਤੀਵੀਂ ਨਹੀਂ ਕਦੇ ਵੀ ਸੁਧਰਦੀ ਹੈਗੀ, ਜਿੰਨਾ ਮਰਜ਼ੀ ਇਹਦੇ ਨਾਲ ਮੱਥਾ ਮਾਰ ਲਓ। ਚੱਲ ਮਨਾ, ਜਿਹੜਾ ਕਿਸਮਤ 'ਚ ਲਿਖਿਆ ਹੈ ਉਹ ਤਾਂ ਹਰ ਹੀਲੇ ਭੁਗਤਣੀ ਪਊਗਾ।